ਅਲਤੋ ਫਾੜ ਲਿਆ ਮੇਰੇ ਥੱਪੜ ਮਾਰੇ ਜਦੋਂ ਮੈਂ ਉਸ ਨੂੰ ਪੁੱਛਿਆ ਵੀਰੇ ਕੀ ਹੋਇਆ ਇਹ ਮਾਮਲਾ ਜਿਹੜਾ ਹੈ ਇਹ ਫਤੇਗੜ ਸਾਹਿਬ ਦੇ ਸਰਹੰਦ ਤੋਂ ਸਾਹਮਣੇ ਆ ਰਿਹਾ ਜੁੱਥੇ ਕਿ ਉਸ ਸਮੇਂ ਮਾਹੌਲ ਬੇਹਦੀ ਜ਼ਿਆਦਾ ਗਰਮਾ ਗਿਆ ਜਦੋਂ ਇੱਕ ਕਾਰ ਵਾਲੇ ਤੇ ਇਲਜ਼ਾਮ ਲੱਗੇ ਕਿ ਉਹ ਕਾਰ ਦੇ ਵਿੱਚ ਬੈ ਕੇ ਕੁੜੀ ਨੂੰ ਦੇਖ ਕੇ ਹੌਣ ਮਾਰ ਰਿਹਾ ਸੀਗਾ ਤਾਂ ਜਦੋਂ ਕੁੜੀ ਦਾ ਕਹਿਣਾ ਕਿ ਜਦੋਂ ਮੈਂ ਉਸ ਨੂੰ ਪੁੱਛਿਆ ਹਾਂ ਵੀ ਵੀਰੇ ਕੀ ਹੋਇਆ ਤੇ ਉਸ ਸਮੇਂ ਉਸ ਮੁੰਡੇ ਨੇ ਮੇਰੇ ਉੱਤੇ ਹਮਲਾ ਕੀਤਾ ਉਸਨੇ ਮੇਰੇ ਥੱਪੜ ਮਾਰੇ ਮੇਰੇ ਨਾਲ ਬਦਸਲੂਕੀ ਕੀਤੀ ਇਹ ਇਲਜ਼ਾਮ ਜਿਹੜੇ ਨੇ ਇੱਕ ਕੁੜੀ ਦੇ ਵੱਲੋਂ ਕਾਰ ਵਿੱਚ ਬੈਠੇ ਮੁੰਡੇ ਤੇ ਲਗਾਏ ਜਾ ਰਹੇ ਨੇ ਤਾਂ ਖਬਰ ਜਿਹੜੀ ਹੈ ਇਹ ਫਤੇਗੜ ਸਾਹਿਬ ਦੇ ਸਰੰਦ ਤੋਂ ਸਾਹਮਣੇ ਆ ਰਹੀ ਹੈ ਤਸਵੀਰਾਂ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ ਕਿੰਨਾ ਕੱਠ ਲੋਕਾਂ ਦਾ ਉਸ ਸਮੇਂ ਹੋ ਗਿਆ ਜਦੋਂ ਪਤਾ ਲੱਗਿਆ ਕਿ ਕਾਰ ਦੇ ਵਿੱਚ ਬੈਠੇ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖ ਕੇ ਹਾਰਨ ਮਾਰੇ ਜਾ ਰਹੇ ਨੇ ਤਾਂ ਉੱਥੋਂ ਉੱਥੇ ਜਿਹੜੇ ਲੋਕ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਉਹ ਤੁਹਾਨੂੰ ਸੁਣਾਵਾਂਗੀ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਇਹ ਸਾਰੇ ਮਾਮਲੇ ਤੇ ਕਾਬੂ ਪਾਇਆ ਗਿਆ ਪੁਲਿਸ ਦੇ ਵੱਲੋਂ ਜਾਣਕਾਰੀ ਦੇ ਵਿੱਚ ਕੀ ਕੀਤਾ ਜਾ ਰਿਹਾ ਤੇ ਕੁੜੀ ਕੀ ਕੁਝ ਕਹਿ ਰਹੀ ਹੈ ਤੁਸੀਂ ਖੁਦ ਹੀ ਸੁਣ ਲਓ ਤੇ ਮਸਲਾ ਇਹ ਤਾਂ ਇਹ ਮੈਂ ਬਾਜ਼ਾਰ ਚ ਆਇਆ ਤਾਂ ਆਪਣੇ ਬੱਚਿਆਂ ਨੂੰ ਉਹ ਸਾਮਾਨ ਦੁਆਣਾਇਆ ਤਾਂ ਨਾਲ ਮੇਰੇ ਬੇਟਾ ਤਾਂ ਤੇ ਮੈਂ ਗੱਡੀ ਉੱਥੇ ਖੜਾ ਕੇ ਉਰੇ ਗੱਡੀ ਮੋੜਨੀ ਉਰੇ ਪਹਿਲੀ ਰਸ਼ ਬਹੁਤ ਹੋਇਆ ਪਤਾ ਮੈਂ ਗੱਡੀ ਘੁਮਾ ਕੇ ਪਿੱਛੇ ਨੂੰ ਲੈ ਕੇ ਚਲੇ ਗਿਆ ਗੱਡੀ ਰਸ਼ ਨਾਲੀ ਦੀਆਂ ਤੇ ਖੜਾ ਕੇ ਮੈਂ ਚਲੋ ਕੋਈ ਆਪਣੀ ਲੜਾਈ ਹੁੰਦੀ ਵੀ ਆਪਣੀ ਬੰਦਾ ਹੁੰਦਾ ਵੀ ਜਾ ਕੇ ਦੇਖਾਂ ਵੀ ਕੀ ਆ ਮਸਲਾ ਹੈ ਜਦ ਉਰੇ ਆ ਕੇ ਮੈਂ ਦੇਖਿਆ ਸਾਡੀ ਰਿਸ਼ਤੇਦਾਰ ਚਲੋ ਸਾਡੀਆਂ ਭੈਣਾਂ ਪਬਲਿਕ ਦੀਆਂ ਭੈਣਾਂ ਸਾਰੇ ਰਿਸ਼ਤੇਦਾਰ ਆ ਰਹੇ ਆ ਸਾਡੀ ਉਹ ਸਾਡੀਆਂ ਨੂਹਾਂ ਨੇ ਉਹਨਾਂ ਨੇ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ ਮੈਂ ਉਹਨਾਂ ਦੇ ਪਾਣੀ ਪੂਣੀ ਪਲਾਂਣ ਲੱਗਿਆ ਕੁੜਿਆਂ ਨੂੰ ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ ਕਹਿੰਦੇ ਉਧਰ ਵੱਟ ਗਏ ਜੀ ਨਾਲ ਹਿੰਦੁਸਤ ਦੋ ਰਾੜਾ ਲੈ ਕੇ ਆਏ ਆ ਇੱਕ ਹਸਲਾਰੇ ਕਹਿੰਦੇ ਚਾਰ ਬੰਦੇ ਆ ਜੀ ਬੰਦੇ ਮੈਂ ਪਛਾਣ ਲੂੰਗਾ ਉਹਨਾਂ ਨੇ ਹਮਲਾ ਕਰਿਆ ਮੈਂ ਤਾਂ ਮੇਰਾ ਭਾਈ ਤਾਂ ਬੜਾ ਉਹਨਾਂ ਪਰ ਸਿੱਧੇ ਹਮਲੇ ਕਰਿਆ ਪਬਗਲ ਨੇ ਇੱਕ ਦੋ ਬੰਦਿਆਂ ਨੇ ਉੱਪਰ ਚੱਕ ਕੇ ਦਾ ਫਾਇਰ ਪੁੱਪਰ ਨੂੰ ਕਰਿਆ ਮੇਰਪਨ ਨੂੰ ਹਮਲਾ ਕਰਿਆ ਕਿਵੇਂ ਫਾਇਰ ਹੋ ਗਿਆ ਫਾਇਰ ਦੋ ਹੋਏ ਕਾਰਨ ਨਹੀਂ ਰੰਜੇ ਸੀ ਕੋਈ ਤੁਹਾਡੀ ਪ੍ਰਾਣੀ ਕੋਈ ਨਹੀਂ ਕੋਈ ਰੰਜੇ ਨਹੀਂ ਸਾਡੇ ਦੇ ਕਿਸੇ ਕੀ ਭੈਣ ਦੀ ਹੋ ਗਿਆ ਕਿਸੇ ਨਾਲ ਬੇਬਕੀ ਕਰਨਗੇ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਆਂ ਜੀ ਉਹ ਸਾਡੀ ਕੁੜੀਆਂ ਸਾਡੀਆਂ ਈ ਧੀਆਂ ਨੇ ਇਹ ਕੁੜੀਆਂ ਨੂੰ ਕੁੱਟਦੇ ਕੁੜੀਆਂ ਨੂੰ ਸਪੋਰਟ ਕਰ ਰਹੇ ਵੀ ਕੋਈ ਝੋਕ ਕੁੱਟ ਰਹੇ ਤੁਸੀਂ ਇਹ ਕਹਿ ਰਹੇ ਸੀ ਛਾਸ ਨੂੰ ਪੁਲਿਸ ਨੂੰ ਅਸੀਂ ਦੱਸਿਆ ਪੁਲਿਸ ਪੁਛਾਸੀ ਜੀ ਅਸੀਂ 2 ਘੰਟੇ ਹੋ ਗਏ ਜੀ 2 ਘੰਟੇ ਬਾਅਦ ਪੁਲਿਸ ਆਈ ਹੈ ਜੀ ਫਿਰ ਉਹ ਘੇਰਿਆ ਫਿਰ ਘੇਰਿਆ ਫਿਰ ਉਹ ਸੀ ਜਾ ਬਹਈਆ ਬਾਅਦ ਚ ਘੰਟਾ ਸਾਨੂੰ ਉਹਨਾਂ ਨੂੰ ਇਹ ਕਹਿਣ ਤੋਂ ਲੱਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਬੁਲਾਓ ਜਿਹੜੇ ਬੰਦੇ ਭਜਾਏ ਇਹਨਾਂ ਨੇ ਉਹਨਾਂ ਨੂੰ ਭਿਓ ਪੁਲਿਸ ਉਹਨਾਂ ਨੂੰ ਹੀ ਸੇਵ ਕਰਨ ਲੱਗੀ ਉਹਨਾਂ ਨੂੰ ਸਾਡੇ ਪਰੇ ਜ਼ੋਰ ਲਾਇਆ ਪਰ ਹਲੇ ਤੱਕ ਬੰਦੇ ਨਹੀਂ ਫੜੇ ਗਏ ਬੰਦੇ ਕਿੱਥੇ ਫਿਰ ਪੜ ਲੈ ਬੰਦੇ ਬੰਦੇ ਕੁੜ ਕਿੰਨੇ ਬੰਦੇ ਇੱਕ ਦਾ ਮੁੰਡਾ ਜੀ ਬੰਦੇ 3-4 ਤੇਜੀ ਇੱਕ ਨੇ ਇੱਕ ਨੇ ਰਾੜ ਫੜੀ ਨੀਲੀ ਸ਼ਰਟ ਪਾਈ ਹੋਈ ਸੀ ਇੱਕ ਨੇ ਰਵਾਲ ਵਰਤੀ ਕੱਟਾ ਦਾ ਉਹਦੇ ਕੋਲ ਦੇਸੀ ਦਾ ਪੈਂ ਕਿਹਾ ਦਾ ਸਿੱਧੀਆਂ ਗੁਲੀਆਂ ਚਲਾਈ ਉਹਨਾਂ ਨੇ ਦੱਸ ਦਿੰਦਾ ਕਿੱਥੇ ਨੇ ਜਿੱਥੇ ਹੈ ਦਾ ਬੰਦੇ ਦਾ ਹੋਣਾ ਪਛਾਣ ਲੂੰਗਾ ਜੀ ਬੰਦੇ ਦਾ ਲੋਕ ਮੇਰੀ ਘਰੇ ਉਹਨਾਂ ਨਾਲ ਕੋਈ ਰੰਜਿਸ਼ ਦੀ ਪੁਰਾਣੀ ਕੋਈ ਜਾਂ ਮੈਂ ਮਰਜੀ ਉਹ ਇਧਰੋਂ ਵਰਕਸ਼ਾਪ ਤੋਂ ਨਿਕਲੇ ਹੋਣੇ ਜੋ ਪਹਿਲਾਂ ਉਹਰੇ ਦਾ ਝਗੜਾ ਕਰਕੇ ਚਲੇ ਗਏ ਤੇ ਜਦ ਮੈਂ ਉਹਨਾਂ ਨੂੰ ਆਪਣੇ ਉਹਨਾਂ ਨੂੰ ਰਿਸ਼ਤੇਦਾਰੋਂ ਪਾਣੀ ਪੂਣੀ ਪਲਾਂਣ ਲੱਗੇ ਉੱਟਣ ਚੱਲ ਜਾਣ ਲੱਗੇ ਸੀ ਉਧਰੋਂ ਫੇਰ ਭੱਜੇ ਆਏ ਅਸਲਾ ਲੈ ਕੇ ਤੇ ਰਾੜਾਂ ਲੈ ਕੇ ਦਵਾਰਾ ਤੁਸੀਂ ਵੀ ਬਿਆਰ ਕੀ ਕਰਨ ਆਏ ਸੀ ਮੈਂ ਬੱਚਿਆਂ ਨਾਲ ਆਪਣੇ ਵਿਚਾਰ ਸਮਾਨ ਲੈਣ ਆਇਆ ਪਤਾ ਜੀ ਕਿਤੇ ਕਿਤੇ ਟਾਈਮ ਤੇ ਕਿੱਲਾ ਆਇਆ ਤਿੰਨ ਘੰਟੇ ਪਹਿਲਾਂ ਦੀ ਗੱਲ ਹੈ ਜੀ ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ ਟਾਈਮ ਤਾਂ ਹੁਣ ਜਿੱਦਾਂ ਤਾਂ ਮੈਂ ਪਬਲਿਕ ਵਿੱਚ ਆਇਆ ਮੰਗਦਾ ਜੀ ਕਰਦੇ ਕੋਈ ਬੰਦਿਆਂ ਨੂੰ ਪੇਸ਼ ਕਰੋ ਜੀ ਕੱਲ ਨੂੰ ਮੇਰੇ ਪਰ ਵੀ ਹਮਲਾ ਹੋ ਸਕਦਾ ਉਹ ਬਦਮਾਸ਼ ਬੰਦੇ ਨੇ ਕੱਲ ਨੂੰ ਮੰਨੂ ਗਾਲ੍ਹਾਂ ਦੇਣਗੇ ਮੇਰੇ ਭਾਈ ਪਰ ਜਾਂ ਕਿਸੇ ਪਰ ਵੀ ਹਮਲਾ ਹੋ ਸਕਦਾ ਉਹਦਾ ਜ਼ਿੰਮੇਵਾਰ ਭੰਗਣਾ ਜੀ ਕੋਈ ਵੀ ਹੋ ਸਕਦਾ ਜੀ ਕਿਸੇ ਵੀ ਭੰਗਣਾ ਹੋ ਸਕਦਾ ਮੇਰੀ ਤਾਂ ਦੁਕਾਨ ਹੈ ਛੜ ਬਿਰਦੀ ਠੀਕ ਹੈ ਜੀ ਕਿਤੇ ਜੀ ਜੀਟੀ ਰੋਡ ਤੇ ਕਿਹੜਾ ਕਿਹੜਾ ਜੀ ਮੇਰਾ ਨਾਮ ਤੇਲਕਰਸ ਸੱਗੂ ਪ੍ਰਦਾਨ ਟਰੱਕ ਬੋਡੀ ਬਿਲਡ ਰੈਸੋਸ ਸ੍ਰਾਮ ਜੀ ਕੀ ਮਸਲਾ ਹੋਇਆ ਇਹ ਇਹ ਮਸਲਾ ਜੀ ਅੱਜ ਇੱਥੇ ਸ਼ਾਮ ਨੂੰ ਇੱਥੇ ਬੱਦੇ ਆਏ ਦੋ ਕੁੜੀਆਂ ਜਾ ਰਹੀਆਂ ਸੀ ਬੇਟੀਆਂ ਉਹਨਾਂ ਉੱਪਰ ਪਹਿਲਾਂ ਉਹਨਾਂ ਦੇ ਥੱਪੜ ਮਾਰੇ ਫਿਰ ਉਹਨੂੰ ਘੜੀਸਕੇ ਮਾਰੇ ਫਿਰ ਗੋਲੀ ਚਲਾਈ ਪੰਜਾਬ ਦਾ ਇਹਨਾਂ ਬੇੜਾ ਕਰ ਕੋਰਿਆ ਹੈ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਕਰੇ ਕਹਿੰਦੀ ਹੈ ਵੀ ਐਸੇ ਬਹੁਤ ਜਾਨੀ ਕਿ ਸ਼ਾਂਤੀ ਹੈ ਇਹ ਸ਼ਾਂਤੀ ਕਾਦੀ ਔਰੇ ਸਰੇਮ ਗੋਲੀਆਂ ਚੱਲ ਰਹੀਆਂ ੱੱਕਾ ਹੋ ਰਿਹਾ ਕੋਈ ਸਰਵਾਈ ਨਹੀਂ ਹੋ ਰਹੀ ਜਦ ਇੱਥੇ ਅਸੀਂ ਪੁਲਿਸ ਨੂੰ ਫੋਨ ਕਰਿਆ ਤਿੰਨ ਘੰਟੇ ਬਾਅਦ ਪੁਲਿਸ ਆਈ ਆ ਉਹ ਬੰਦੇ ਵਜਾ ਕੇ ਲੈ ਗਏ ਆ ਜਾ ਕੇ ਕਦੀ ਉਹ ਇੱਥੇ ਪਹਿਲੇ ਗਵਾਂਡੀਆਂ ਦੇ ਲੁਕੇ ਉੱਥੋਂ ਫੇਰ ਹਿੰਦੁਸਤਾਨੀਆਂ ਦੇ ਹਿੰਦੁਸਤਾਨੀਆਂ ਨੂੰ ਕੱਢ ਕੇ ਫੇਰ ਲੈ ਗਏ ਉਦੋਂ ਬਾਅਦ ਫੇਰ ਪੁਲਿਸ ਆਈ ਹੁਣ ਫੇਰ ਕਦੇ ਬਿਆਨ ਦਿੰਨੇ ਕੋਈ ਬਿਆਨ ਨਹੀਂ ਲੈ ਰਿਹਾ ਕੋਈ ਕੁਝ ਨਹੀਂ ਕਰ ਰਿਹਾ ਪੁਸਤਕਾ ਕਰ ਰਹੀ ਹੈ ਪ੍ਰਸ਼ਾਸਨ ਇੰਨਾ ੱਤਕਾ ਕਰ ਰਿਹਾ ਹੈ ਲੇਕਿਨ ਕੋਈ ਕਾਰਵਾਈ ਨਹੀਂ ਕਰ ਰਿਹਾ ਮਾਮਲਾ ਕੀ ਹੈ ਮਾਮਲਾ ਕੀ ਚੱਕਰ ਕੀ ਹੋਇਆ ਗੋਲੀ ਕਿਉਂ ਚਲਾਈ ਗੋਲੀ ਇਹ ਪਤਾ ਨਹੀਂ ਜੀ ਕੀ ਉਹ ਵੀ ਰੈਂਜਰ ਵੀ ਹੈ ਨਹੀਂ ਕੋਈ ਜ्यादा ਕੋਈ ਪੁਰਾਣੀ ਰੈਂਜਰਸ ਹੋਵੇ ਇਹਨਾਂ ਦੀ ਆਪਣੀ ਬੰਦੇ ਪਛਾਣਨੇ ਆ ਜਿਹਦੇ ਬੰਦੇ ਨੇ ਗੋਲੀ ਚਲਾਈ ਹੈ ਜਿਹਦੇ ਪਰ ਉਹ ਬੰਦਾ ਪਛਾਣ ਰਿਹਾ ਬੰਦੇ ਤੁਸੀਂ ਮੌਕੇ ਤੇ ਇੱਥੇ ਪਹੁੰਚੇ ਕਿ ਨਹੀਂ ਨਹੀਂ ਮੈਂ ਬਾਅਦ ਚ ਪਹੁੰਚਿਆ ਕੀ ਹੋਇਆ ਆ ਜੀ ਮੈਂ ਮਾਮਲਾ ਜੀ ਸਾਡੇ ਨਾਲ ਇੱਥੇ ਕੁੜੀਆਂ ਜਾ ਰਹੀਆਂ ਸੀ ਤੇ ਸੈਰ ਕਰਦੀਆਂ ਤੇਦੋਂ ਦੋ ਮੁੰਡੇ ਨਿਕਲੇ ਕਾਰ ਤੋਂ ਇੱਕ ਨੇ ਜਾ ਕੇ ਉਹਨੂੰ ਫੜ ਲਿਆ ਫੜ ਕੇ ਥੱਪੜ ਥੱਪੜ ਮਾਰਿਆ ਜੀ ਮੈਂ ਬਾਅਦ ਚ ਆਇਆ ਉਦੋਂ ਦੋ ਹਿੰਦੁਸਤਾਨੀਆਂ ਦੇ ਅੰਦਰੋਂ ਬੰਦੇ ਇੱਕ ਰਵਾਲਬਰ ਇੱਕ ਰਾੜ ਚੱਕ ਕੇ ਲਿਆਏ ਉਹਨਾਂ ਨੇ ਜਦੋਂ ਮੈਂ ਆਇਆ ਮੇਰੇ ਕਿਨੇ ਨੇ ਉਹਨਾਂ ਨੇ ਰਵਾਲਵਰ ਦਾ ਫਾਇਰ ਕਰਿਆ ਦੋ ਫਾਇਰ ਕੱਡੇ ਜੀ ਦੋਵੇਂ ਫਾਇਰ ਬੰਦੇ ਨੇ ਭਰਾ ਮੇਰੇ ਬੇਟੇ ਨੇ ਫੜ ਕੇ ਆ ਤਵਾ ਉੱਪਰ ਨੂੰ ਚੱਕਦੇ ਉੱਪਰ ਨੂੰ ਨਿਕਲ ਗਏ ਨਹੀਂ ਤਾਂ ਉਹ ਸਿੱਧੇ ਮੇਰੇ ਲੱਗਣੇ ਤੇ ਜੀ ਕੋਈ ਪ੍ਰਾਣੀ ਰੰਜਿਸ਼ ਨਹੀਂ ਹੈ ਕਿ ਕੋਈ ਕੁਛ ਨਹੀਂ ਹੈਗਾ ਜੀ ਇਹ ਬਦਮਾਸ਼ੀ ਕਰਦੇ ਨੇ ਬੰਦੇ ਉਰੇ ਪਤਾ ਨਹੀਂ ਹੁਣ ਕੀ ਆ ਇਹਨਾਂ ਨੇ ਕਾ ਪੁਲਿਸ ਨੂੰ ਤੁਸੀਂ ਦੱਸਿਆ ਪੁਲਿਸ ਨੂੰ ਜੀ ਅਸੀਂ ਟੈਲੀਫੋਨ ਕਰਦੇ ਰਹੇ ਪੁਲਿਸ 3 ਘੰਟੇ ਬਾਅਦ ਆਈ ਤੈਨੇ ਘੰਟੇ ਬਾਅਦ ਆਣਾ ਤੇ ਕੋਆਰਡੀਨੇਟ ਥਾਣਾ ਨਾਲੇ ਜੀ ਨਾ 100 ਨੰਬਰ ਤੇ ਵੀ ਕਰਿਆ ਜੀ ਥਾਣੇ 'ਚ ਵੀ ਕਰਿਆ ਕਿਸੇ ਨੇ ਸੁਣਵਾਈ ਨਹੀਂ ਕਰੀ ਉਹਨਾਂ ਦੇ ਮੁੰਡੇ ਨੂੰ ਬਿਠਾਇਆ ਕਾਰ 'ਚ ਪਥਾਣੇ ਲੈ ਕੇ ਜੀ ਹੁਣ ਪੁਲਿਸ ਕੀ ਕਰ ਰਹੀ ਹੈ ਪੁਲਿਸ ਹੁਣ ਕੁਝ ਵੀ ਨਹੀਂ ਕਰ ਰਹੀ ਜੀ ਕੁੜੀਆਂ ਨੂੰ ਕਹਿੰਦੇ ਜੀ ਤੁਸੀਂ ਬਿਆਨ ਦਿਓ ਅਸੀਂ ਸਵੇਰੇ ਗੱਲ ਦੇਖਾਂਗੇ ਕੋਈ ਇਹੀ ਜੀ ਕੋਈ ਕਾਰਵਾਈ ਨਹੀਂ ਹੋਈ ਇੱਥੇ ਬਹੁਤ ਘੱਟ ਹੋਇਆ ਜੀ ਸਾਰੀ ਪਬਲਿਕ ਕਹਿ ਕੇ ਕਹਿ ਰਹੀ ਆ ਵੀ ਸਾਰਿਆਂ ਨੂੰ ਬਰਾਬਰ ਆ ਜੀ ਤਾਂ ਇਹ ਆਪੇ ਨਾਲ ਨਿਕਲ ਨਹੀਂਆ ਕਰੋ ਬਾਹਰ ਹੋਈਆਂ ਵੀ ਆ ਜੀ ਇਹਨਾਂ ਦੇ ਦੱਤ ਪਾਈ ਜਾਵੇ ਅਸੀਂ ਇਨਸਾਫ ਦੀ ਮੰਗ ਕਰਦੇ ਜਿਹੜੇ ਧਰਨਾ ਦੇ ਰਹੇ ਨੇ ਕਿਹੜੇ ਬੰਦੇ ਦੇ ਜੋਤੀ ਮੈਡਮ ਕੀ ਮਾਮਲਾ ਜੀ ਅਸੀਂ ਨਾਲ ਲੰਗੇ ਜਾ ਰਹੇ ਸੀਗੇ ਬਾਜ਼ਾਰ ਚੋਂ ਤੇ ਮੇਰੀ ਭੈਣ ਨਾਲ ਸੀ ਅਸੀਂ ਦੋਵੇਂ ਪੈਣਾ ਜਾ ਰਹੀਆਂ ਸੀਗੀਆਂ ਮੁੰਡੇ ਖੜੇ ਸੀਗੇ ਉੱਥੇ ਗੱਡੀ ਬੰਦ ਸੀਗੀ ਉਹਨਾਂ ਦੀ ਖੜੇ ਸੀਗੇ ਤੇ ਡਰਾਈਵਰ ਸੀ ਤੇ ਮੁੰਡਾ ਬੈਠਾ ਸੀ ਇੱਕ ਦੂਜੀ ਸਾਈਡ ਤੇ ਬੈਠਾ ਸੀਗਾ ਮੁੰਡੇ ਨੇ ਸਾਨੂੰ ਦੇਖ ਕੇ ਬਾਰ ਬਾਰ ਹਾਰਨ ਬੁਜਾ ਰਿਹਾ ਸੀ ਤੇ ਗਲਤ ਇਰਾਦੇ ਨਾਲ ਮੈਨੂੰ ਐਵੇਂ ਦੇਖ ਰਿਹਾ ਸੀਗਾ ਗੱਲਾਂ ਕਰ ਰਿਹਾ ਸੀਗਾ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਹਾਂਜੀ ਵੀਰੇ ਦੱਸੋ ਮੁੰਡਾ ਗੱਡੀ ਦੇ ਉਹ ਖੋਲ ਕੇ ਤਾਂ ਕਿ ਖੋਲ ਕੇ ਬਾਹਰ ਆਇਆ ਤੇ ਉਹਨੇ ਮੈਨੂੰ ਗਲੇ ਤੋਂ ਫੜਿਆ ਫਿਰ ਮੈਨੇ ਉਹਨੇ ਮੇਰੇ ਥੱਪੜ ਮਾਰੇ ਮੇਰੀ ਭੈਣ ਛਡਾਰੇ ਸੀ ਉਹਨੇ ਮੇਰੀ ਭੈਣ ਨਾਲ ਵੀ ਗਲਤ ਹਰਕਤ ਕੀਤੀ ਤੇ ਮੈਨੂੰ ਨੀਚੇ ਸੋਟਿਆ ਫਿਰ ਮੇਰੀ ਭੈਣ ਨੂੰ ਮਾਰਿਆ 10 15 ਮਿੰਟ ਹੋਏ ਸਾਨੂੰ ਐਵੇਂ ਮਾਰਦਾ ਰਿਹਾ ਏ ਤੇ ਉਸ ਤੋਂ ਬਾਅਦ ਨਾਲ ਇੱਕ ਸਰਦਾਰ ਵੀਰਾ ਸੀਗਾ ਉਹਨਾਂ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਉਹਦੇ ਵੀ ਮਾਰੇ ਉਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋਏ ਸਾਰੇ ਇਕੱਠੇ ਹੋ ਕੇ ਸਭ ਨੇ ਸਾਡੀ سپورਟ ਕੀਤੀ ਵੀ ਕੁੜੀਆਂ ਨੂੰ ਸ਼ਰੀਆਮ ਮਾਰ ਰਿਹਾ ਏ ਤੇ ਫੈਮਿਲੀ ਸਾਡੇ ਦੇ ਚਾਚਾ ਸੋਹਰਾ ਸੀਗਾ ਉਹ ਆਇਆ ਹੀ ਹੈਲਪ ਕਰਨ ਵੀ ਕੀ ਹੋਇਆ ਦੱਸੋ ਕੁੜੀਓ ਵੀ ਅੱਧਾ ਅਸੀਂ ਗੱਲ ਦੱਸੀ ਤੇ ਉਹਨਾਂ ਨੇ ਉਹਨਾਂ ਦੀ ਵੀ ਪੱਗ ਲਾਈ ਦੇਖ ਲਓ ਸ਼ਰੀਆਮ ਸ ਇਹ ਸਾਰੇ ਮਤਲਬ ਪੂਰੇ ਸਾਰੇ ਸਭ ਨੇ ਸਪੋਰਟ ਕੀਤੀ ਸੀ ਸਾਡੀ ਵੀ ਇਦਾਂ ਦਾ ਕਰਕੇ ਕੁੜੀਆਂ ਨੂੰ ਕਿਉਂ ਮਾਰਿਆ ਗਿਆ ਏ ਇਹ ਗੱਲ ਸੀ ਕੋਈ ਕੋਈ ਰੰਜਿਸ਼ ਵਗੈਰਾ ਸੀ ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ ਕੋਈ ਮੈਂ ਦੇਖਿਆ ਤਾਂ ਹੈਗਾ ਹੀ ਉਹਨੂੰ ਸ਼ਾਇਦ ਉਹ ਕਾਫੀ ਦਿਨਾਂ ਤੋਂ ਮੇਰਾ ਪਿੱਛਾ ਪੁਛਾ ਵੀ ਕਰ ਰਿਹਾ ਸੀਗਾ ਪਤਾ ਨਹੀਂ ਹੈਗਾ ਵੀ ਕਿੱਥੋਂ ਦਾ ਹੈ ਕਿਵੇਂ ਹੈ ਕਿਵੇਂ ਨਹੀਂ ਸ਼ਕਲ ਪਛਾਣਿਆ ਹੀ ਮੈਨੂੰ ਹੋਰ ਕੁਝ ਨਹੀਂ ਪਛਾਣਿਆ ਗਈ ਪਤਾ ਨਹੀਂ ਕਿੱਥੋਂ ਦਾ ਹੀ ਉਹ ਕੋਈ ਗੋਲੀ ਵਗੈਰਾ ਵੀ ਕਰ ਉਹਨਾਂ ਨੇ ਹਾਂਜੀ ਹਾਂਜੀ ਗੋਲੀ ਤੇ ਫਾਇਰ ਕਿਤਨੇ ਇਹਨਾਂ ਨੇ ਧਮਕੀਆਂ ਦਿੱਤੀਆਂ ਨੇ ਹਥਿਆਰ ਲੈ ਕੇ ਆਏ ਇੱਕ ਹੱਥ 'ਚ ਉਹਨਾਂ ਨੇ ਕੜਾ ਪਾਇਆ ਹੋਇਆ ਸੀਗਾ ਕੰਡਿਆਂ ਵਾਲਾ ਕੜਾ ਮੇਰੇ ਫੇਸ ਤੇ ਮਾਰਨ ਲੱਗਿਆ ਸੀਗਾ ਪਰ ਮਾਰਨੀ ਹੋਇਆ ਹੀ ਪਿੱਛੋਂ ਇੱਕ ਮੁੰਡੇ ਨੇ ਧੱਕਾ ਮਾਰਿਆ ਤੇ ਮੇਰੇ ਛਾਤੀ ਤੇ ਬੱਖੀ ਤੇ ਲੱਤਾਂ ਮਾਰੀਆਂ ਕਾਫੀ ਗੁੱਟਾਂ ਉਹਨਾਂ ਨੇ ਕਿੰਨੇ ਬੰਦੇ ਸੀ ਕੋਈ ਪਤਾ ਨਹੀਂ ਉਹ 5-6 ਬੰਦੇ ਸੀਗੇ ਸ਼ਾਇਦ ਹੀ ਤੇ ਚਾਹੇ ਕਿੱਥੋਂ ਲੈ ਕੇ ਆਏ ਸੀ ਪਤਾ ਨਹੀਂ ਉਹ ਸ਼ਾਇਦ ਆਪਣੇ ਘਰ ਤੋਂ ਉਹਦੇ ਹਰ ਲੈ ਕੇ ਆਏ ਸੀ ਪਤਾ ਨਹੀਂ ਕਿੱਥੇ ਲੋਕਲ ਹੀ ਨੇ ਚਾਹੇ ਦੀ ਉਹ ਕੀ ਮੰਗ ਕਰਦੇ ਮੰਗ ਕੀ ਹੈ ਮੰਗ ਕੁਝ ਨਹੀਂ ਇਹ ਮੇਰਾ ਬੱਚਾ ਇਹ ਛੋਟਾ ਜਾ ਵੀ ਕੱਲ ਨੂੰ ਕੁਝ ਵੀ ਕਰ ਸਕਦਾ ਅੱਜ ਜੋ ਫਾਇਰ ਚਲਾ ਸਕਦੇ ਨੇ ਕੱਲ ਨੂੰ ਕੁਝ ਵੀ ਕਰ ਸਕਦੇ ਐਨੀ ਭੀੜ ਦੇ ਵਿੱਚ ਉਹਨਾਂ ਨੇ ਫਾਇਰ ਚਲਾਈ ਹੈ ਵੀ ਮੈਂ ਬਿਲਕੁਲ ਇਕੱਲੀ ਰਹਿਨੀ ਆ ਫੈਮਲੀ ਚ ਹਸਬੰਡ ਐ ਤੇ ਵੀ ਕਾਲੂ ਮੈਂ ਤੇ ਬਾਜ਼ਾਰ ਚ ਕਿਤੇ ਨਿਕਲਾਂ ਵੀ ਕਾਲੂ ਮੈਨੂੰ ਕੁਝ ਕਰਨਾ ਮੇਰੇ ਬੱਚੇ ਨੂੰ ਕੁਝ ਕਰਨਨਾ ਇਹ ਮੰਗ ਹੈ ਜੀ ਉਹਨਾਂ ਨੂੰ ਫੜਿਆ ਜਾਵੇਗੇ ਵੀ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਕੀ ਨਾਮ ਹੈ ਕੀ ਨਾਮ ਮੇਰਾ ਨਾਮ ਅਮਰਿੰਦਰ ਆ ਜੀ ਕੀ ਮਸਲਾ ਹੈ ਜੀ ਵੀ ਜੀ ਦੇਖੋ ਮੈਂ ਮੇਰਾ ਜਿਹੜਾ ਜੂਸ ਵਾਲੀ ਜਸਬੂਟ ਆਉਂਦੇ ਸਾਹਮਣੇ ਜੂਸ ਵਾਲੀ ਰੇੜੀ ਖੜੀ ਹੁੰਦੀ ਹੈ ਉੱਥੇ ਸਾਡਾ ਬਾਈਕ ਖੜਾ ਸੀਗਾ ਠੀਕ ਹੈ ਮੈਂ ਤੇ ਮੇਰਾ ਬ੍ਰਦਰ ਮੇਰੇ ਪਿਤਾ ਦਾ ਭਾਈ ਸੀ ਅਸੀਂ ਉਹ ਬਾਈਕ ਲੈਣ ਗਏ ਠੀਕ ਹੈ ਨਾ ਤੇ ਉਹ ਬਾਈਕ ਲੈਣ ਗਏ ਜਦੋਂ ਅਸੀਂ ਉੱਥੇ ਤੋਂ ਦੋ ਲੇਡੀਜ਼ ਆ ਰਹੇ ਤੇ ਮੈਂ ਬਾਈਕ ਵਾਲੇ ਨੂੰ ਉਹਨੂੰ ਜੂਸ ਵਾਲੇ ਨੂੰ ਹਾਰਨ ਮਾਰਿਆ ਵੀ ਬਾਈਕ ਦੀ ਚਾਬੀ ਫੜਾ ਦੇ ਠੀਕ ਹੈ ਉਹ ਕੁੜੀਆਂ ਉੱਥੋਂ ਨੱਗ ਰਹੀਆਂ ਸੀਗੀਆਂ ਠੀਕ ਹੈ ਨਾ ਤੇ ਕੁੜੀਆਂ ਉੱਥੋਂ ਨੱਗ ਰਹੀਆਂ ਸੀਗੀਆਂ ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਵੀ ਭਾਈ ਚਾਬੀ ਦੇ ਦੇ ਬਾਈਕ ਦੀ ਅਸੀਂ ਜਾਣਾ ਠੀਕ ਹੈ ਨਾ ਉਹ ਜੂਸ ਬਣਾ ਰਿਹਾ ਸੀਗਾ ਉਹ ਕੁੜੀਆਂ ਬਾਸ ਮੁੜੀਆਂ ਪਹਿਲੀ ਟਾਕੀ ਕ੍ਰੋਸ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਸੀਟਾਂ ਨੇ ਉਸ ਤੋਂ ਬਾਸ ਮੁੜੀ ਕੁੜੀ ਜਿਹਦੇ ਕਾਲਾ ਸੂਟ ਪਾਇਆ ਵਸੇ ਉਹਨੇ ਮੇਰੀ ਗੱਡੀ ਦੀ ਟਾਕੀ ਖੋਲੀ ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਸੀਗਾ ਮੇਰਾ ਥੱਲੇ ਫੋਨ ਡਿੱਗ ਗਿਆ ਮੈਂ ਥੱਲੇ ਝੁੱਕ ਗਿਆ ਮੇਰੇ ਫੋਨ ਦਾ ਮੇਰਾ ਫੋਨ ਥੱਲੇ ਹੀ ਗਿਰ ਗਿਆ ਮੈਂ ਭੈਣ ਤੋਂ ਫੋਨ ਥੱਲੇ ਗਿਰ ਗਿਆ ਠੀਕ ਹੈ ਨਾ ਮੈਂ ਇਦਾਂ ਕਿਹਾ ਠੀਕ ਹੈ ਨਾ ਗੱਡੀ ਦੇ ਸ਼ੀਸ਼ੇ ਬੰਦ ਨੇ ਕਹਿੰਦੇ ਕੀ ਬੋਲ ਰਿਹਾ ਗੱਡੀ ਦਾ ਸ਼ੀਸ਼ਾ ਨਹੀਂ ਚੱਲ ਰਿਹਾ ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਉਹ ਡਾਊਨ ਨਹੀਂ ਹੁੰਦਾ ਠੀਕ ਹੈ ਨਾ ਉਹਨੇ ਮੇਰੀ ਗੱਡੀ ਦੀ ਟਾਕੀ ਖੋਲੀ ਟਾਕੀ ਖੋਲ ਕੇ ਮੈਨੂੰ ਬੋਲੀ ਤੇ ਮੇਰੇ ਜੁੱਤੀ ਮਾਰਦੇ ਉਹਨੇ ਜੁੱਤੀ ਮਾਰੀ ਤਾਂ ਅਸੀਂ ਉਹਨੂੰ ਮੈਂ ਪਿੱਛੇੋਂ ਧੱਕਿਆ ਉਸ ਤੋਂ ਬਾਅਦ ਉੱਥੇ ਜਿਹੜੇ ਹੋਰ ਬੰਦੇ ਸੀਗੇ ਉਹ ਸਾਡੇ ਪਿੱਛੇ ਪੈ ਗਏ ਉਹਨਾਂ ਨੇ ਮੇਰੇ ਇੱਕ ਮਾਰੀ ਇੱਥੇ ਠੀਕ ਹੈ ਮੇਰੇ ਖਰਚਾ ਮਾਰੀ ਇੱਧਰ ਮੇਰੇ ਤਿੰਨ ਟਾਂਕੇ ਇੱਧਰ ਪੰਜ ਟਾਂਕੇ 5 ਇੰਚ ਦਾ ਇੱਧਰ ਲੱਗਿਆ ਵਾ ਤੇ ਤਿੰਨ ਖਰਚਾ ਮੇਰੇ ਇੱਥੇ ਬਚੀਆਂ ਨੇ ਠੀਕ ਹੈ ਉਹਨਾਂ ਵਿੱਚੋਂ ਦੋ ਤਿੰਨ ਸਰਦਾਰ ਸੀਗੇ ਬਾਕੀ ਹੋਰ ਸੀਗੇ ਸਾਰਾ ਇਲਜ਼ਾਮ ਮਤਲਬ ਸਾਡੇ ਤੇ ਲਾਤਾ ਵੀ ਤੁਸੀਂ ਵੀ ਇੱਕ ਕੁੜੀ ਨਾਲ ਧੱਕਾ ਕਰ ਰਹੇ ਹੋ ਜਦਕਿ ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ ਉਹਨਾਂ ਨਾਲ ਕੋਈ ਮਸਲਾ ਨਹੀਂ ਸੀਗਾ ਠੀਕ ਹੈ ਨਾ ਸਾਰੀ ਸਾਰੇ ਉਹ ਸਾਡੇ ਦੇ ਪੈਗੇ ਮੈਂ ਉੱਥੋਂ ਨਿਕਲ ਵੀ ਗਿਆ ਸੀਗਾ ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਵੀ ਸੁਮੇਤ ਵੀਰੇ ਨੂੰ ਵੀ ਹਾਂ ਆ ਜਾ ਵੀ ਮੇਰੀ ਗੱਡੀ ਖੜੀ ਆ ਉੱਥੇ ਤੇ ਮੇਰਾ ਭਰਾ ਹੈ ਉੱਥੇ ਵੀ ਉਹਨੂੰ ਉਹਨੂੰ ਲੈ ਕੇ ਆਉਣਾ ਠੀਕ ਹੈ ਨਾ ਮੈਂ ਉੱਥੋਂ ਨਿਕਲ ਗਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਉੱਥੋਂ ਲੈਣ ਗਿਆ ਵੀ ਕੱਲ ਸੁਲਝਾ ਲਈਏ ਤਾਂ ਸਾਰੀ ਪੀੜ ਉਹਦੇ ਉੱਪਰ ਦੀ ਮਾਰੀ ਉਹਨਾਂ ਦੇ ਵੀ ਇਟਾਂ ਮੱਜੀਆਂ ਨੇ ਉਹ ਚਾਰ ਜਣੇ ਸੀਗੇ ਉਹਨਾਂ ਤੇ ਵੀ ਇਟਾਂ ਮਾਰੀਆਂ ਸਾਰੀ ਉਹਨਾਂ ਨੇ ਠੀਕ ਹੈ ਨਾ ਜਿਵੇਂ ਉੱਥੋਂ ਬਾਅਦ ਉਦੋਂ ਮੁੱਜਾ ਮੇਰੇ ਇਟਾ ਪੱਜੀ ਮੈਂ ਤਾਂ ਬੇਹੋਸ਼ ਹੋ ਕੇ ਸਾਈਡ ਤੋਂ ਆ ਕੇ ਉੱਥੋਂ ਆ ਗਿਆ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ ਗੋਲੀ ਗੋਲੀ ਕਿਹਨੇ ਨਹੀਂ ਮੈਂ ਮੈਂ ਬੇਹੋਸ਼ ਹੋ ਕੇ ਉੱਥੋਂ ਆ ਗਿਆ ਸੀ ਜੀ ਇਹ ਰਜਿਸਟਰੀ ਦੀ ਤੋਂ ਨਹੀਂ ਮੈਂ ਅਸੀਂ ਸੜਕ ਦੇ ਖੜੇ ਜੂਸ ਵਾਲੇ ਨੂੰ ਹਾਰਨ ਮਾਰ ਕੇ ਆਪਣੇ ਮੋਟਰਸਾਈਕਲ ਦੀ ਚਾਬੀ ਮੰਗ ਲਈ ਸਾਡਾ ਮੋਟਰਸਾਈਕਲ ਜੂਸ ਵਾਲੇ ਦੇ ਕੋਲ ਖੜਾ ਸੀਗਾ ਉਹ ਅਸੀਂ ਸਵੇਰੇ ਉਹ ਜਦੋਂ ਜਾ ਰਹੇ ਸੀ ਉਦੋਂ ਕਢਾਇਆ ਸੀਗਾ ਸ਼ਾਮ ਨੂੰ ਅਸੀਂ ਘਰ ਨੂੰ ਜਾਣ ਦੇ ਟਾਈਮ ਉਦੋਂ ਲੈ ਕੇ ਆ ਰਹੇ ਸੀਗੇ ਪਹਿਲ ਲੁਧਿਆਣੇ ਗਿਆ ਬਸ ਸੀਗਾ ਮੇਰੀ ਤੁਸੀਂ ਉਹ ਦੇਖ ਸਕਦੇ ਹੋ ਲੋਕੇਸ਼ਨ ਵੀ ਲੁਧਿਆਣੇ ਦੀ ਸੀਗੀ ਪਰ ਲੁਧਿਆਣੇ ਤੋਂ ਆਪਣਾ ਫੈਕਟਰੀ ਆ ਜਿਹੜਾ ਕੰਮ ਸੀਗਾ ਉਹ ਕਰਕੇ ਆ ਰਿਹਾ ਸੀਗਾ ਇਹ ਸਾਨੂੰ ਜੀ 8:30 ਵਜੇ 112 ਤੇ ਕਾਲ ਆਈ ਹੈ ਕਿ ਕਿੱਥੇ ਲੜਾਈ ਹੋਈ ਹੈ ਦੋ ਧਰਾਂ ਦੀ ਆਪਸ ਚ ਤੇ ਕੁਝ ਹਵਾਈ ਫਾਇਰ ਹੋਏ ਨੇ ਅਸੀਂ ਮੌਕੇ ਤੇ ਇੱਥੇ ਆਏ ਆ ਵੈਰੀਫਾਈ ਕਰਨ ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ ਦੂਜੀ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਦੇ ਨੇ ਕਿਸੇ ਦੇ ਹਲੇ ਜੋ ਸਾਡੀ ਪ੍ਰਿਲਿਮਿਨਰੀ ਇਨਫੋਰਮੇਸ਼ਨ ਹੈ ਕਿਸੇ ਤੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ ਬਟੇ ਕਹਿੰਦੇ ਆ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ ਵਿੱਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਤਕਰਾਰਬਾਜ਼ੀ ਹੋਈ ਆ ਉਸ ਤੋਂ ਬਾਅਦ ਗੱਲ ਵੱਧਦੀ ਹੋਈ ਦੂਜੇ ਧਿਰ ਦੇ ਵੀ ਮੁੰਡੇ ਆ ਗਏ ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਆ ਜਿਵੇਂ ਲੋਕ ਇੱਥੇ ਦੱਸ ਰਹੇ ਆ ਕਿ ਹਵਾ ਮਤਲਬ ਫੈਰ ਵੀ ਹੋਇਆ ਹੈ ਪਰ ਕਿਸੇ ਦੇ ਹਲੇ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਆ ਉਹ ਵੀ ਸਾਡੇ ਬੰਦੇ ਦੇਖ ਰਹੇ ਨੇ ਕੁਝ ਇਹਨਾਂ ਨੇ ਆਪਣੇ ਮੋਬਾਈਲ ਤੋਂ ਵੀਡੀਓਜ਼ ਬਣਾਈਆਂ ਜਿਵੇਂ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਆ ਤੁਸੀਂ ਸੀਸੀਟੀਵੀ ਦੇਖੀ ਹੈ ਉਹਦੇ ਕੀ ਲੱਗ ਰਿਹਾ ਤੁਹਾਨੂੰ ਕੀ ਕੋਈ ਮੁਲਕੀ ਕੋਈ ਰੰਜਿਸ਼ ਵਗੈਰਾ ਤੇ ਕੋਈ ਤਕਰਾਰ ਵਜਿਓ ਦੇਖੋ ਵੀ ਸੀਸੀਟੀਵੀ ਵਿੱਚ ਆਡੀਓ ਤਾਂ ਹੁੰਦੀ ਨਹੀਂ ਕੱਲੀ ਵੀਡੀਓ ਹੀ ਹੈ ਹਾਂ ਇੱਕ ਲੜਾਈ ਤੇ ਆਪਸ ਤਕਰਾਰਬਾਜ਼ੀ ਜਰੂਰ ਹੋ ਰਹੀ ਹੈ ਉਹ ਕਿਸ ਵਜ੍ਹਾ ਕਰਕੇ ਹੋਈ ਜਾਂ ਕਿਸ ਗੱਲ ਕਰਕੇ ਲੜਾਈ ਹੋਈ ਉਹਦੇ ਤੇ ਕੌਣ ਕੌਣ ਨੇ ਅਸੀਂ ਕਿਸੇ ਨੂੰ ਪਛਾਣਦੇ ਤਾਂ ਹੈ ਨਹੀਂ ਜਿਵੇਂ ਜਿਹੜੇ ਕੰਪਲੇਨੈਂਟ ਨੇ ਉਹ ਜਿਵੇਂ ਜੋ ਸਟੇਟਮੈਂਟ ਲਿਖਾਣਗੇ ਉਹਦੇ ਮੁਤਾਬਿਕ ਕਰ ਲਵਾਂਗੇ ਰਾਊਡ ਕਿੰਨੇ ਫਾਇਰ ਹੋਏ ਨੇ ਇਹ ਜੀ ਹਲੇ ਕੁਝ ਕੋਈ ਅਸਪੈਕਟ ਕਲੀਅਰ ਉਸਨੇ ਮੈਨੂੰ ਗੱਲ ਤੋਂ ਫੜ ਲਿਆ ਮੇਰੇ ਥੱਪੜ ਮਾਰੇ ਜਦੋਂ ਮੈਂ ਉਸਨੂੰ ਪੁੱਛਿਆ ਵੀਰੇ ਕੀ ਹੋਇਆ ਇਹ ਮਾਮਲਾ ਜਿਹੜਾ ਹੈ ਇਹ ਫਤੇਗੜ ਸਾਹਿਬ ਦੇ ਸਰਹੰਗ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਕਿ ਉਸ ਸਮੇਂ ਮਾਹੌਲ ਬੇਹੱਦ ਹੀ ਜ਼ਿਆਦਾ ਗਰਮਾ ਗਿਆ ਜਦੋਂ ਇੱਕ ਕਾਰ ਵਾਲੇ ਤੇ ਇਲਜ਼ਾਮ ਲੱਗੇ ਕਿ ਉਹ ਕਾਰ ਦੇ ਵਿੱਚ ਬੈ ਕੇ ਕੁੜੀ ਨੂੰ ਦੇਖ ਕੇ ਹਾਰਨ ਮਾਰ ਰਿਹਾ ਸੀਗਾ ਤਾਂ ਜਦੋਂ ਕੁੜੀ ਦਾ ਕਹਿਣਾ ਕਿ ਜਦੋਂ ਮੈਂ ਉਸਨੂੰ ਪੁੱਛਿਆ ਹਾਂ ਵੀ ਵੀਰੇ ਕੀ ਹੋਇਆ ਤੇ ਉਸ ਸਮੇਂ ਉਸ ਮੁੰਡੇ ਨੇ ਮੇਰੇ ਉੱਤੇ ਹਮਲਾ ਕੀਤਾ ਉਸਨੇ ਮੇਰੇ ਥੱਪੜ ਮਾਰੇ ਮੇਰੇ ਨਾਲ ਬਦਸਲੂਕੀ ਕੀਤੀ ਇਹ ਇਲਜ਼ਾਮ ਜਿਹੜੇ ਨੇ ਇੱਕ ਕੁੜੀ ਦੇ ਵੱਲੋਂ ਕਾਰ ਵਿੱਚ ਬੈਠੇ ਮੁੰਡੇ ਤੇ ਲਗਾਏ ਜਾ ਰਹੇ ਨੇ ਤਾਂ ਖਬਰ ਜਿਹੜੀ ਹੈ ਇਹ ਫਤੇਗੜ ਸਾਹਿਬ ਦੇ ਸਰੰਦ ਤੋਂ ਸਾਹਮਣੇ ਆ ਰਹੀ ਹੈ ਤਸਵੀਰਾਂ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ ਕਿੰਨਾ ਕੱਠ ਲੋਕਾਂ ਦਾ ਉਸ ਸਮੇਂ ਹੋ ਗਿਆ ਜਦੋਂ ਪਤਾ ਲੱਗਿਆ ਕਿ ਕਾਰ ਦੇ ਵਿੱਚ ਬੈਠੇ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖ ਕੇ ਹਾਰਨ ਮਾਰੇ ਜਾ ਰਹੇ ਨੇ ਤਾਂ ਉੱਥੋਂ ਉੱਥੇ ਜਿਹੜੇ ਲੋਕ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਉਹ ਤੁਹਾਨੂੰ ਸੁਣਾਵਾਂਗੀ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਇਹ ਸਾਰੇ ਮਾਮਲੇ ਤੇ ਕਾਬੂ ਪਾਇਆ ਗਿਆ ਪੁਲਿਸ ਦੇ ਵੱਲੋਂ ਜਾਣਕਾਰੀ ਦੇ ਵਿੱਚ ਕੀ ਕੀਤਾ ਜਾ ਰਿਹਾ ਤੇ ਕੁੜੀ ਕੀ ਕੁਝ ਕਹਿ ਰਹੀ ਹੈ ਤੁਸੀਂ ਖੁਦ ਹੀ ਸੁਣ ਲਓ ਤੇ ਮਸਲਾ ਇਹ ਤਾਂ ਇਹ ਮੈਂ ਬਾਜ਼ਾਰ 'ਚ ਆਇਆ ਤਾਂ ਆਪਣੇ ਬੱਚਿਆਂ ਨੂੰ ਉਹ ਸਾਮਾਨ ਦੁਆਣਾਇਆ ਤਾਂ ਨਾਲ ਮੇਰੇ ਬੇਟਾ ਤਾਂ ਤੇ ਮੈਂ ਗੱਡੀ ਉੱਥੇ ਖੜਾ ਕੇ ਉਰੇ ਗੱਡੀ ਮੋੜਨੀ ਉਰੇ ਪਹਿਲੀ ਰਾਸ਼ ਬਹੁਤ ਹੋ ਗਿਆ ਪਤਾ ਮੈਂ ਗੱਡੀ ਘੁਮਾ ਕੇ ਪਿੱਛੇ ਨੂੰ ਲੈ ਕੇ ਚਲੇ ਗਿਆ ਗੱਡੀ ਰਾਸ਼ਣ ਵਾਲੀ ਦੁਕਾਨ ਤੇ ਖੜਾ ਕੇ ਮੈਂ ਚਲੋ ਕੋਈ ਆਪਣੀ ਲੜਾਈ ਹੁੰਦੀ ਵੀ ਆਪਣਾ ਹੀ ਬੰਦਾ ਹੁੰਦਾ ਵੀ ਜਾ ਕੇ ਦੇਖਾਂ ਵੀ ਕੀ ਮਸਲਾ ਹੈ ਜਦ ਉਰੇ ਆ ਕੇ ਮੈਂ ਦੇਖਿਆ ਸਾਡੀ ਰਿਸ਼ਤੇਦਾਰ ਚਲੋ ਸਾਡੀਆਂ ਭੈਣਾਂ ਪਬਲਿਕ ਦੀਆਂ ਭੈਣਾਂ ਸਾਰੇ ਰਿਸ਼ਤੇ ਰਹਾ ਰਹੇ ਸਾਡੀ ਉਹ ਸਾਡੀਆਂ ਨੂੰਹਾਂ ਨੇ ਉਹਨਾਂ ਨੇ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ ਮੈਂ ਉਹਨਾਂ ਦੇ ਪਾਣੀ ਪੂਣੀ ਪਾਣ ਲੱਗਿਆ ਕੁੜਿਆਂ ਨੂੰ ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ ਕਹਿੰਦੇ ਉਧਰ ਵੱਟ ਗਈ ਜੀ ਨਾਲ ਹਿੰਦੁਸਤਾਨੀਆਂ ਦੋ ਰਾੜਾ ਲੈ ਕੇ ਆਏ ਆ ਇੱਕ ਹਸਲਾਰੇ ਕਹਿੰਦੇ ਚਾਰ ਬੰਦੇ ਆ ਜੀ ਬੰਦੇ ਮੈਂ ਪਛਾਣ ਲੂੰਗਾ ਉਹਨਾਂ ਨੇ ਹਮਲਾ ਕਰਿਆ ਮੈਂ ਤਾਂ ਮੇਰਾ ਭਾਈ ਤਾਂ ਬੜਾ ਉਹਨਾਂ ਪਰ ਸਿੱਧੇ ਹਮਲੇ ਕਰਿਆ ਪਬਗਲ ਨੇ ਇੱਕ ਦੋ ਬੰਦਿਆਂ ਨੇ ਉੱਪਰ ਚੱਕ ਕੇ ਦਾ ਫਾਇਰ ਪੁੱਪਰ ਨੂੰ ਕਰਿਆ ਮੇਰਪਨ ਨੂੰ ਹਮਲਾ ਕਰਿਆ ਕਿੰਨੇ ਫਾਇਰ ਹੋਏ ਫਾਇਰ ਦੋ ਹੋਏ ਜੀ ਕਾਰਨ ਵੀ ਰੰਜੇ ਸੀ ਕੋਈ ਤੁਹਾਡੀ ਪ੍ਰਾਣੀ ਕੋਈ ਕੋਈ ਰੰਜੇ ਨਹੀਂ ਸਾਡੇ ਕੋਲ ਕਿਸੇ ਕੀ ਭੈਣ ਦਿਉਗਾ ਕਿਸੇ ਨਾਲ ਬੇਬਕੀ ਕਰਨਗੇ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਆ ਜੀ ਉਹ ਸਾਡੀ ਕੁੜੀਆਂ ਸਾਡੀਆਂ 3 ਨੇ ਇਹ ਕੁੜੀਆਂ ਨੂੰ ਕੁੱਟਦੇ ਕੁੜੀਆਂ ਨੂੰ ਸਪੋਰਟ ਕਰਦੇ ਵੀ ਕੋਈ ਕਿਉਂ ਕੁੱਟਿਓ ਤੁਸੀਂ ਇਹ ਕਹਿ ਰਹੇ ਸੀ ਸ਼ਾਸਨ ਨੂੰ ਪੁਲਿਸ ਵਾਸਤੇ ਸਾਨੂੰ ਦੱਸਿਆ ਪੁਲਿਸ ਪੁਛਾਸ਼ੀ ਜੀ ਅਸੀਂ 2 ਘੰਟੇ ਹੋ ਗਏ 2 ਘੰਟੇ ਬਾਅਦ ਪੁਲਿਸ ਆਈ ਹੈ ਜੀ ਫਿਰ ਉਹ ਕਹਿ ਰਿਆ ਫਿਰ ਕਹਿ ਰੀਆਂ ਫਿਰ ਪੁਲਿਸ ਜਾ ਬਣਾਈ ਆ ਬਾਅਦ ਚ ਘੰਟਾ ਸਾਨੂੰ ਉਹਨਾਂ ਨੂੰ ਇਹ ਕਹਿਣ ਤੋਂ ਲੱਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਭਲਾਓ ਜਿਹੜੇ ਬੰਦੇ ਭਜਾਏ ਇਹਨਾਂ ਨੇ ਉਹਨਾਂ ਨੂੰ ਭਿਜਾਓ ਪੁਲਿਸ ਉਹਨਾਂ ਨੂੰ ਸੇਵ ਕਰਨ ਲੱਗੀ ਉਹਨਾਂ ਨੂੰ ਸਾਡੇ ਪਰੇ ਜ਼ੋਰ ਲਾਇਆ ਪਰ ਹਲੇ ਤੱਕ ਬੰਦੇ ਨਹੀਂ ਫੜੇ ਗਏ ਬੰਦੇ ਕਿੱਥੇ ਫਿਰ ਫੜ ਲੇ ਬੰਦੇ ਬੰਦੇ ਗੋਲ ਕਿੰਨੇ ਬੰਦੇ ਇੱਕ ਦਾ ਮੁੰਡਾ ਬੰਦੇ 3-4 ਤੇ ਜੀ ਇੱਕ ਨੇ ਇੱਕ ਨੇ ਰਾੜ ਫੜੀ ਨੀਲੀ ਸ਼ਰਟ ਪਾਈ ਹੋਈ ਸੀ ਇੱਕ ਨੇ ਰਵਾੜ ਵਰਤੀ ਕੱਟਾ ਤਾਂ ਉਹਦੇ ਕੋਲ ਦੇਸੀ ਦਾ ਪੈਂ ਕਿਹਾ ਤਾਂ ਸਿੱਧੀਆਂ ਗੋਲੀਆਂ ਚ ਲਾਈਆਂ ਨੇ ਦੱਸ ਦੇ ਕਿੱਥੇ ਨੇ ਆ ਜਿੱਥੇ ਹੈ ਰਾਜਾ ਬੰਦੇ ਦਾ ਹੁਣ ਪਛਾਣ ਲੂੰਗਾ ਜੀ ਬੰਦੇ ਤਾਂ ਲੋਕ ਮੇਰੀ ਘਰੇ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਪ੍ਰਾਣੀ ਕੋਈ ਜਾਮੇ ਮੱਛੀ ਉਹ ਇਧਰੋਂ ਵਰਕਸ਼ਾਪ ਤੋਂ ਨਿਕਲੇ ਆਉਣੇ ਜੋ ਪਹਿਲਾਂ ਉਰੇ ਦੇ ਅੱਜ ਅਗਲਾ ਕਰਕੇ ਚਲੇ ਗਏ ਤੇ ਜਦ ਮੈਂ ਉਹਨਾਂ ਨੂੰ ਆਪਣੇ ਉਹਨਾਂ ਨੂੰ ਰਿਸ਼ਤੇਦਾਰੋਂ ਪਾਣੀ ਪੂਣੀ ਪਲਾਣ ਲੱਗੇ ਉੱਟਣ ਚ ਜਾਣ ਲੱਗੇ ਸੀ ਉਧਰੋਂ ਫੇਰ ਭੱਜੇ ਆਏ ਅਸਲਾ ਲੈ ਕੇ ਤੇ ਰਾੜਾਂ ਲੈ ਕੇ ਦਵਾਰਾ ਮਾਰਨ ਤੁਸੀਂ ਵੀ ਪਿਆਰ ਕੀ ਕਰਨ ਆਏ ਸੀ ਮੈਂ ਬੱਚਿਆਂ ਨੂੰ ਆਪਣੇ ਵਿਚਾਰ ਸਮਾਨ ਲੈਣ ਆਇਆ ਪਤਾ ਜੀ ਕਿਤੇ ਕਿਤੇ ਟਾਈਮ ਦੀ ਗੱਲ ਹੈ ਤਿੰਨ ਘੰਟੇ ਪਹਿਲਾਂ ਦੀ ਗੱਲ ਹੈ ਜੀ ਹੁਣ ਟਾਈਮ ਦੇਖ ਲਓ ਕੰਮ ਹੋ ਗਿਆ ਟਾਈਮ ਤਾਂ ਹੁਣ ਜਿੱਦਾਂ ਤਾਂ ਮੈਂ ਫੋਨ ਹੀ ਚੁੱਕਿਆ ਮੰਗਦਾ ਜੀ ਕਰਦੇ ਕੋਈ ਬੰਦਿਆਂ ਨੂੰ ਪੇਸ਼ ਕਰੋ ਜੀ ਕੱਲ ਨੂੰ ਮੇਰੇ ਪਰ ਵੀ ਹਮਲਾ ਹੋ ਸਕਦਾ ਉਹ ਬਦਮਾਸ਼ ਬੰਦੇ ਨੇ ਕੱਲ ਨੂੰ ਮੰਨੂ ਗਾਲ੍ਹਾਂ ਦੇਣਗੇ ਮੇਰੇ ਭਾਈ ਪਰ ਜਾਂ ਕਿਸੇ ਪਰ ਵੀ ਹਮਲਾ ਹੋ ਸਕਦਾ ਤਾਂ ਉਹਦਾ ਜ਼ਿੰਮੇਵਾਰ ਕੋਈ ਵੀ ਹੋ ਸਕਦਾ ਜੀ ਕਿਸੇ ਵੀ ਭੈਣ ਨਾਲ ਹੋ ਸਕਦਾ ਮੇਰੀ ਤਾਂ ਦੁਕਾਨ ਹੈ ਜੀ ਹੜਵੀਰ ਦੀ ਠੀਕ ਹੈ ਜੀ ਕਿਤੇ ਹੈ ਜੀ ਜੀਟੀ ਰੋਡ ਤੇ ਕੀ ਨਾ ਮੈਂ ਨੌ ਤਿਲਕਰ ਸੱਗੂ ਪ੍ਰਧਾਨ ਟਰੱਕ ਬੋਡੀ ਬਿਲਡ ਰੈਸੋਨਸ ਸਰਾਂਦ ਜੀ ਕੀ ਮਸਲਾ ਹੈ ਇਹ ਇਹ ਮਸਲਾ ਜੀ ਅੱਜ ਇੱਥੇ ਸ਼ਾਮ ਨੂੰ ਇੱਥੇ ਬੰਦੇ ਆਏ ਦੋ ਕੁੜੀਆਂ ਜਾ ਰਹੀਆਂ ਸੀ ਬੇਟੀਆਂ ਉਹਨਾਂ ਉੱਪਰ ਪਹਿਲਾਂ ਉਹਨਾਂ ਦੇ ਥੱਪੜ ਮਾਰੇ ਫਿਰ ਉਹਨੂੰ ਘੜੀਸਕੇ ਮਾਰੇ ਫਿਰ ਗੋਲੀ ਚਲਾਈ ਪੰਜਾਬ ਦਾ ਇੰਨਾ ਬੇੜਾ ਗਰਕੋ ਰਿਹਾ ਹੈ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਕਰੇ ਕਹਿੰਦੀ ਹੈ ਵੀ ਐਸੇ ਬਹੁਤ ਜਾਨੀ ਕਿ ਸ਼ਾਂਤੀ ਹੈ ਇਹ ਸ਼ਾਂਤੀ ਕਾਦੀ ਔਰੇ ਸਰੇਆਮ ਗੋਲੀਆਂ ਚੱਲ ਰਹੀਆਂ ੱੱਕਾ ਹੋ ਰਿਹਾ ਹੈ ਕੋਈ ਸਰਵਾਈ ਨਹੀਂ ਹੋ ਰਹੀ ਜਦ ਇੱਥੇ ਅਸੀਂ ਪੁਲਿਸ ਨੂੰ ਫੋਨ ਕਰਿਆ ਤਿੰਨ ਘੰਟੇ ਬਾਅਦ ਪੁਲਿਸ ਆਈ ਆ ਉਹ ਬੰਦੇ ਵਜਾ ਕੇ ਲੈ ਗਏ ਆ ਜਾ ਕੇ ਕਦੀ ਉਹ ਇੱਥੇ ਪਹਿਲੇ ਗਵੰਡੀਆਂ ਦੇ ਲੁਕੇ ਉੱਥੋਂ ਫੇਰ ਹਿੰਦੁਸਤਾਨੀਆਂ ਦੇ ਹਿੰਦੁਸਤਾਨੀਆਂ ਨੂੰ ਕੱਢ ਕੇ ਫੇਰ ਲੈ ਗਏ ਉਦੋਂ ਬਾਅਦ ਫੇਰ ਪੁਲਿਸ ਆਈ ਹੁਣ ਫੇਰ ਕਹਿੰਦੇ ਬਿਆਨ ਦਿੰਨੇ ਕੋਈ ਬਿਆਨ ਨਹੀਂ ਲੈ ਰਿਹਾ ਕੋਈ ਕੁਝ ਨਹੀਂ ਕਰ ਰਿਹਾ ਪੁਸਤਕਾ ਕਰ ਰਹੀ ਹੈ ਪ੍ਰਸ਼ਾਸਨ ਇੰਨਾ ੱਤਕਾ ਕਰ ਰਿਹਾ ਹੈ ਲੇਕਿਨ ਕੋਈ ਕਾਰਵਾਈ ਨਹੀਂ ਕਰ ਰਿਹਾ ਮਾਮਲਾ ਕੀ ਹੈ ਮਾਮਲਾ ਕੀ ਚੱਕਰ ਕੀ ਹੋਇਆ ਗੋਲੀ ਕਿਉਂ ਚਲਾਈ ਗੋਲੀ ਇਹ ਪਤਾ ਨਹੀਂ ਜੀ ਕੀ ਹੋ ਗਈ ਰੈਂਜਰਸ ਵੀ ਹੈ ਨਹੀਂ ਕੋਈ ਜ다 ਕੋਈ ਪੁਰਾਣੀ ਰੈਂਜਰਸ ਹੋਵੇ ਇਹਨਾਂ ਦੀ ਆਪਣੀ ਬੰਦੇ ਪਛਾਣਨੇ ਆ ਜਿਹਦੇ ਬੰਦੇ ਨੇ ਗੋਲੀ ਚਲਾਈ ਹੈ ਜਿਹਦੇ ਪਰ ਉਹ ਬੰਦਾ ਪਛਾਣ ਰਿਹਾ ਬੰਦੇ ਤੁਸੀਂ ਮੌਕੇ ਤੇ ਇੱਥੇ ਪਹੁੰਚੇ ਕਿਵੇਂ ਨਹੀਂ ਮੈਂ ਬਾਅਦ ਚ ਪਹੁੰਚਿਆ ਕੀ ਮਾਮਲਾ ਆ ਜੀ ਮੇਰਾ ਮਾਮਲਾ ਜੀ ਸਾਡੇ ਨਾਲ ਇੱਥੇ ਕੁੜੀਆਂ ਜਾ ਰਹੀਆਂ ਤੇ ਸੈਰ ਕਰਦੀਆਂ ਤੇਦੋਂ ਦੋ ਮੁੰਡੇ ਨਿਕਲੇ ਕਾਰ ਤੋਂ ਇੱਕ ਨੇ ਜਾ ਕੇ ਉਹਨੂੰ ਫੜ ਲਿਆ ਫੜ ਕੇ ਥੱਪੜ ਥੱਪੜ ਮਾਰਿਆ ਜੀ ਮੈਂ ਬਾਅਦ ਚ ਆਇਆ ਉਦੋਂ ਦੋ ਹਿੰਦੁਸਤਾਨੀਆਂ ਦੇ ਅੰਦਰੋਂ ਬੰਦੇ ਇੱਕ ਰਵਾਲਬਰ ਇੱਕ ਰਾੜ ਚੱਕ ਕੇ ਲਿਆਏ ਉਹਨਾਂ ਨੇ ਜਦੋਂ ਮੈਂ ਆਇਆ ਮੇਰੇ ਕਿਨੇ ਨੇ ਉਹਨਾਂ ਨੇ ਰਵਾਲਵਰ ਦਾ ਫਾਇਰ ਕਰਿਆ ਦੋ ਫਾਇਰ ਕੱਡੇ ਜੀ ਦੋਵੇਂ ਫਾਇਰ ਬੰਦੇ ਨੇ ਭਰਾ ਮੇਰੇ ਬੇਟੇ ਨੇ ਫੜ ਕੇ ਆ ਤਵਾ ਉੱਪਰ ਨੂੰ ਚੱਕਦੇ ਉੱਪਰ ਨੂੰ ਨਿਕਲ ਗਏ ਨਹੀਂ ਤਾਂ ਉਹ ਸਿੱਧੇ ਮੇਰੇ ਹੀ ਲੱਗਨੇ ਤੇ ਜੀ ਕੋਈ ਪ੍ਰਾਣੀ ਰੰਜਿਸ਼ ਨਹੀਂ ਹੈ ਕਿ ਕੋਈ ਕੁਛ ਨਹੀਂ ਹੈਗਾ ਜੀ ਇਹ ਬਦਮਾਸ਼ੀ ਕਰਦੇ ਨੇ ਬੰਦੇ ਉਰੇ ਪਤਾ ਨਹੀਂ ਹੁਣ ਕੀ ਆ ਇਹਨਾਂ ਨੇ ਕਾ ਪੁਲਿਸ ਨੂੰ ਤੁਸੀਂ ਦੱਸਿਆ ਪੁਲਿਸ ਨੂੰ ਜੀ ਅਸੀਂ ਟੈਲੀਫੋਨ ਕਰਦੇ ਰਹੇ ਪੁਲਿਸ 3 ਘੰਟੇ ਬਾਅਦ ਆਈ ਇਨੇ ਘੰਟੇ ਬਾਅਦ ਆਣਾ ਤੇ ਕੋਆਰਡੀਨੇਟ ਥਾਣਾ ਨਾਲੇ ਜੀ ਨਾਲ 100 ਨੰਬਰ ਤੇ ਵੀ ਕਰਿਆ ਜੀ ਥਾਣੇ 'ਚ ਵੀ ਕਰਿਆ ਕਿਸੇ ਨੇ ਸੁਣਵਾਈ ਨਹੀਂ ਕਰੀ ਉਹਨਾਂ ਦੇ ਮੁੰਡੇ ਨੂੰ ਬਿਠਾਇਆ ਕਾਰ 'ਚ ਪਥਾਣੇ ਲੈ ਕੇ ਜੀ ਹੁਣ ਪੁਲਿਸ ਕੀ ਕਰ ਰਹੀ ਹੈ ਪੁਲਿਸ ਹੁਣ ਕੁਝ ਵੀ ਨਹੀਂ ਕਰ ਰਹੀ ਜੀ ਕੁੜੀਆਂ ਨੂੰ ਕਹਿੰਦੇ ਜੀ ਤੁਸੀਂ ਬਿਆਨ ਦਿਓ ਅਸੀਂ ਸਵੇਰੇ ਕੱਲ ਦੇਖਾਂਗੇ ਕੋਈ ਇਹੀ ਜੀ ਕੋਈ ਕਾਰਵਾਈ ਨਹੀਂ ਹੋਈ ਇੱਥੇ ਬਹੁਤ ਘੱਟ ਹੋਇਆ ਜੀ ਸਾਰੀ ਪਬਲਿਕ ਕਹਿ ਕੇ ਕਹਿ ਰਹੀ ਆ ਵੀ ਸਾਰਿਆਂ ਨੂੰ ਬਰਾਬਰ ਆ ਜੀ ਤਾਂ ਇਹ ਆਪੇ ਨਿਕਲ ਨਹੀਂਆ ਕਰੋ ਬਾਹਰ ਹੋਈਆਂ ਵੀ ਆ ਜੀ ਇਹਨਾਂ ਦੇ ਦਰਤ ਪਾਈ ਜਾਵੇ ਅਸੀਂ ਇਨਸਾਫ ਦੀ ਮੰਗ ਕਰਦੇ ਜਿਹੜੇ ਧਰਨਾ ਦੇ ਰਹੇ ਨੇ ਕਿਹੜੇ ਬੰਦੇ ਦੇ ਜੋਤੀ ਨਾਮ ਕੀ ਮਾਮਲਾ ਜੀ ਅਸੀਂ ਨਾ ਲੰਗੇ ਜਾ ਰਹੇ ਸੀਗੇ ਬਾਜ਼ਾਰ ਚੋਂ ਤੇ ਮੇਰੀ ਭੈਣ ਨਾਲ ਸੀ ਅਸੀਂ ਦੋਵੇਂ ਪੈਣਾ ਜਾ ਰਹੀਆਂ ਸੀਗੀਆਂ ਮੁੰਡੇ ਖੜੇ ਸੀਗੇ ਉੱਥੇ ਗੱਡੀ ਬੰਦ ਸੀਗੇ ਉਹਨਾਂ ਦੀ ਖੜੇ ਸੀਗੇ ਤੇ ਡਰਾਈਵਰ ਸੀ ਟਿੱਕਾ ਮੁੰਡਾ ਬੈਠਾ ਸੀ ਇੱਕ ਦੂਜੀ ਸਾਈਡ ਤੇ ਬੈਠਾ ਸੀਗਾ ਮੁੰਡੇ ਨੇ ਸਾਨੂੰ ਦੇਖ ਕੇ ਬਾਰ ਬਾਰ ਹਾਰਨ ਵਜਾ ਰਿਹਾ ਸੀ ਤੇ ਗਲਤ ਇਰਾਦੇ ਨਾਲ ਮੈਨੂੰ ਐਵੇਂ ਦੇਖ ਰਿਹਾ ਸੀਗਾ ਗੱਲਾਂ ਕਰ ਰਿਹਾ ਸੀਗਾ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਹਾਂਜੀ ਵੀਰੇ ਦੱਸੋ ਮੁੰਡਾ ਗੱਡੀ ਦੇ ਉਹ ਖੋਲ ਕੇ ਤਾਂ ਕਿ ਖੋਲ ਕੇ ਬਾਹਰ ਆਇਆ ਤੇ ਉਹਨੇ ਮੈਨੂੰ ਗਲੇ ਤੋਂ ਫੜਿਆ ਫਿਰ ਮੈਨੇ ਉਹਨੇ ਮੇਰੇ ਥੱਪੜ ਮਾਰੇ ਮੇਰੀ ਭੈਣ ਛਡਾਰੇ ਸੀ ਉਹਨੇ ਮੇਰੀ ਭੈਣ ਨਾਲ ਵੀ ਗਲਤ ਹਰਕਤ ਕੀਤੀ ਤੇ ਮੈਨੂੰ ਨੀਚੇ ਛੋਟਿਆ ਫਿਰ ਮੇਰੀ ਭੈਣ ਨੂੰ ਮਾਰਿਆ 10 15 ਮਿੰਟਾਂ ਦੇ ਸਾਨੂੰ ਐਵੇਂ ਮਾਰਦਾ ਰਿਹਾ ਏ ਤੇ ਉਸ ਤੋਂ ਬਾਅਦ ਨਾਲ ਇੱਕ ਸਰਦਾਰ ਵੀਰਾ ਸੀਗਾ ਉਹਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਉਹਦੇ ਵੀ ਮਾਰੇ ਉਸ ਤੋਂ ਬਾਅਦ ਫਿਰ ਸਾਰੇ ਇਕੱਠੇ ਹੋਏ ਸਾਰੇ ਇਕੱਠੇ ਹੋ ਕੇ ਸਭ ਨੇ ਸਾਡੀ سپورਟ ਕੀਤੀ ਵੀ ਕੁੜੀਆਂ ਨੂੰ ਸ਼ਰੀਆਮ ਮਾਰ ਰਿਹਾ ਏ ਤੇ ਫੈਮਿਲੀ ਸਾਡੇ ਇੱਕ ਚਾਚਾ ਸੋਹਰੇ ਸੀਗਾ ਉਹ ਆਇਆ ਹੀ ਹੈਲਪ ਕਰਨ ਵੀ ਕੀ ਹੋਇਆ ਦੱਸੋ ਕੁੜੀਓ ਵੀ ਅੱਜ ਅਸੀਂ ਗੱਲ ਦਸੀ ਤੇ ਉਹਨਾਂ ਨੇ ਉਹਨਾਂ ਦੀ ਵੀ ਪੱਗ ਲਾਈ ਦੇ ਫਿਰੋ ਸ਼ਰੀਆਮ ਸਾਰੇ ਪ ਤੇ ਸਾਰੇ ਮਤਲਬ ਪੂਰੇ ਸਾਰੇ ਸਭ ਨੇ ਸਪੋਰਟ ਕੀਤੀ ਸਾਡੀ ਵੀ ਇਦਾਂ ਦਾ ਕਰਕੇ ਕੁੜੀਆਂ ਨੂੰ ਕਿਉਂ ਮਾਰਿਆ ਗਿਆ ਇਹ ਗੱਲ ਸੀ ਕੋਈ ਕੋਈ ਰੰਜਿਸ਼ ਵਿਕਾਰਾ ਸੀ ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ ਕੋਈ ਮੈਂ ਦੇਖਿਆ ਤਾਂ ਹੈਗਾ ਹੀ ਉਹਨੂੰ ਸ਼ਾਇਦ ਉਹ ਕਾਫੀ ਦਿਨਾਂ ਤੋਂ ਮੇਰਾ ਪਿੱਛਾ ਪੁਛਾ ਵੀ ਕਰ ਰਿਹਾ ਸੀਗਾ ਪਤਾ ਨਹੀਂ ਹੈਗਾ ਵੀ ਕਿੱਥੋਂ ਦਾ ਕਿਵੇਂ ਹੈ ਕਿਵੇਂ ਨਹੀਂ ਸ਼ਕਲ ਪਛਾਣਾ ਹੀ ਮੈਨੂੰ ਹੋਰ ਕੁਝ ਨਹੀਂ ਪਛਾਣ ਹੈਗੀ ਪਤਾ ਨਹੀਂ ਕਿੱਥੋਂ ਦਾ ਹੀ ਉਹ ਕੋਈ ਗੋਲੀ ਵਗੈਰਾ ਵੀ ਘਰੋਂ ਨਹੀਂ ਸੀ ਹਾਂਜੀ ਹਾਂਜੀ ਗੋਲੀ ਤੇ ਫਾਇਰ ਕਿਤਨੇ ਇਹਨਾਂ ਨੇ ਧਮਕੀਆਂ ਦਿੱਤੀਆਂ ਨੇ ਹਥਿਆਰ ਲੈ ਕੇ ਆਏ ਇੱਕ ਹੱਥ 'ਚ ਇਹਨਾਂ ਨੇ ਕੜਾ ਪਾਇਆ ਹੋਇਆ ਸੀਗਾ ਕੰਡਿਆ ਵਾਲਾ ਕੜਾ ਮੇਰੇ ਫੇਸ ਤੇ ਮਾਰਨ ਲੱਗਿਆ ਸੀਗਾ ਪਰ ਮਾਰਨੀ ਹੋਇਆ ਹੀ ਪਿੱਛੋਂ ਇੱਕ ਮੁੰਡੇ ਨੇ ਟੱਕਾ ਮਾਰਿਆ ਤੇ ਮੇਰੇ ਛਾਤੀ 'ਚ ਬੱਖੀ ਚ ਲੱਤਾਂ ਮਾਰੀਆਂ ਕਾਫੀ ਗੁੱਟਿਆ ਉਹਨਾਂ ਨੇ ਮੈਨੂੰ ਕਿੰਨੇ ਬੰਦੇ ਸੀ ਕੋਈ ਪਤਾ ਲੱਗਦਾ ਉਹ 5-6 ਬੰਦੇ ਸੀਗੇ ਸ਼ਾਇਦ ਹੀ ਤੇ ਹਥਿਆਰ ਕਿੱਥੋਂ ਲੈ ਕੇ ਆਏ ਸੀ ਪਤਾ ਨਹੀਂ ਉਹ ਸ਼ਾਇਦ ਆਪਣੇ ਘਰ ਤੋਂ ਹਥਿਆਰ ਲੈ ਕੇ ਆਏ ਸੀ ਪਤਾ ਨਹੀਂ ਕਿੱਥੇ ਲੋਕਲ ਹੀ ਨੇ ਚਾਹੀਦੀ ਉਹ ਦੀ ਮੰਗ ਕਰਦੇ ਮੰਗ ਕੀ ਆ ਮੰਗ ਕੁਛ ਨਹੀਂ ਇਹ ਮੇਰਾ ਬੱਚਾ ਇਹ ਛੋਟਾ ਜਾ ਵੀ ਕੱਲ ਨੂੰ ਕੁਝ ਵੀ ਕਰ ਸਕਦਾ ਅੱਜ ਜੋ ਫਾਇਰ ਚਲਾ ਸਕਦੇ ਨੇ ਕੱਲ ਨੂੰ ਕੁਝ ਵੀ ਕਰ ਸਕਦੇ ਐ ਇੰਨੀ ਭੀੜ ਦੇ ਵਿੱਚ ਉਹਨਾਂ ਨੇ ਫਾਇਰ ਚਲਾਈ ਐ ਵੀ ਮੈਂ ਬਿਲਕੁਲ ਇਕੱਲੀ ਰਹਿਨੀ ਆ ਫੈਮਲੀ ਚ ਹਸਬੰਡ ਐ ਤੇ ਹੈ ਨਹੀਂਗੇ ਵੀ ਕੱਲ ਨੂੰ ਮੈਂ ਤੇ ਬਾਜ਼ਾਰ ਚ ਕਿਤੇ ਨਿਕਲਾਂ ਵੀ ਕੱਲ ਨੂੰ ਮੈਨੂੰ ਕੁਝ ਕਰਨਾ ਮੇਰੇ ਬੱਚੇ ਨੂੰ ਕੁਝ ਕਰਨਾ ਇਹ ਮੰਗ ਐ ਜੀ ਉਹਨਾਂ ਨੂੰ ਫੜਿਆ ਜਾਵੇ ਵੀ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਕੀ ਨਾਮ ਹੈ ਕੀ ਨਾਮ ਮੇਰਾ ਨਾਮ ਅਮਰਿੰਦਰ ਆ ਜੀ ਕੀ ਮਸਲਾ ਹੈ ਜੀ ਵੀ ਜੀ ਦੇਖੋ ਮੈਂ ਮੇਰਾ ਜਿਹੜਾ ਜੂਸ ਵਾਲੀ ਜਸਬੂਟ ਆਉਂਦੇ ਸਾਹਮਣੇ ਜੂਸ ਵਾਲੀ ਰੇੜੀ ਖੜੀ ਹੁੰਦੀ ਐ ਉੱਥੇ ਇੱਕ ਬਾਈਕ ਖੜਾ ਸੀਗਾ ਠੀਕ ਹੈ ਮੈਂ ਤੇ ਮੇਰਾ ਬ੍ਰਦਰ ਮੇਰੇ ਪਿਤਾ ਜੀ ਭਾਈ ਸੀ ਅਸੀਂ ਉਹ ਬਾਈਕ ਲੈਣ ਗਏ ਠੀਕ ਹੈ ਨਾ ਤੇ ਉਹ ਬਾਈਕ ਲੈਣ ਗਏ ਜਦੋਂ ਅਸੀਂ ਉੱਥੇ ਤੋਂ ਦੋ ਲੇਡੀਜ਼ ਆ ਰਹੇ ਸੀ ਮੈਂ ਬਾਈਕ ਵਾਲੇ ਨੂੰ ਉਹਨੂੰ ਜੂਸ ਵਾਲੇ ਨੂੰ ਹਾਰਨ ਮਾਰਿਆ ਵੀ ਬਾਈਕ ਦੀ ਚਾਬੀ ਫੜਾ ਦੇ ਠੀਕ ਹੈ ਉਹ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ ਠੀਕ ਹੈ ਨਾ ਤੇ ਕੁੜੀਆਂ ਉੱਥੋਂ ਲੰਘ ਰਹੀਆਂ ਸੀਗੀਆਂ ਮੈਂ ਜੂਸ ਵਾਲੇ ਨੂੰ ਹਾਰਨ ਮਾਰ ਕੇ ਬੁਲਾ ਰਿਹਾ ਵੀ ਭਾਈ ਚਾਬੀ ਦੇ ਦੇ ਬਾਈਕ ਦੀ ਅਸੀਂ ਜਾਣਾ ਠੀਕ ਹੈ ਨਾ ਉਹ ਜੂਸ ਬਣਾ ਰਿਹਾ ਸੀਗਾ ਉਹ ਕੁੜੀਆਂ ਬਾਸ ਮੁੜੀਆਂ ਪਹਿਲੀ ਟਾਕੀ ਕ੍ਰਾਸ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਸੀਟਾਂ ਨੇ ਉਸ ਤੋਂ ਵਾਪਸ ਮੁੜੀ ਕੁੜੀ ਜਿਹਦੇ ਕਾਲਾ ਸੂਟ ਪਾਇਆ ਹੋਇਆ ਸੀ ਉਹਨੇ ਮੇਰੀ ਗੱਡੀ ਦੀ ਆ ਕੇ ਟਾਕੀ ਖੋਲੀ ਮੇਰੀ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਸੀਗਾ ਮੇਰਾ ਥੱਲੇ ਫੋਨ ਡਿੱਗ ਗਿਆ ਮੈਂ ਥੱਲੇ ਝੁੱਕ ਗਿਆ ਮੇਰੇ ਫੋਨ ਦਾ ਮੇਰਾ ਫੋਨ ਥੱਲੇ ਹੀ ਡਿੱਗ ਗਿਆ ਮੈਂ ਭੈਣ ਤੋਂ ਫੋਨ ਥੱਲੇ ਡਿੱਗ ਗਿਆ ਠੀਕ ਹੈ ਨਾ ਮੈਂ ਇਦਾਂ ਕਿਹਾ ਠੀਕ ਹੈ ਨਾ ਗੱਡੀ ਦੇ ਸ਼ੀਸ਼ੇ ਬੰਦ ਨੇ ਕਹਿੰਦੇ ਕੀ ਬੋਲ ਰਿਹਾ ਗੱਡੀ ਦਾ ਸ਼ੀਸ਼ਾ ਨਹੀਂ ਚੱਲ ਰਿਹਾ ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਨਹੀਂ ਚੱਲਦਾ ਉਹ ਡਾਊਨ ਨਹੀਂ ਹੁੰ ਤਾਕੀ ਖੋਲ ਕੇ ਮੈਨੂੰ ਬੋਲੀ ਤੇ ਮੇਰੇ ਜੁੱਤੀ ਮਾਰਦੇ ਉਹਨੇ ਜੁੱਤੀ ਮਾਰੀ ਤਾਂ ਅਸੀਂ ਉਹਨੂੰ ਮੈਂ ਪਿੱਛੇੋਂ ਧੱਕਿਆ ਉਸ ਤੋਂ ਬਾਅਦ ਉੱਥੇ ਜਿਹੜੇ ਹੋਰ ਬੰਦੇ ਸੀਗੇ ਉਹ ਸਾਡੇ ਪਿੱਛੇ ਪੈ ਗਏ ਉਹਨਾਂ ਨੇ ਮੇਰੇ ਇੱਕ ਮਾਰੀ ਇੱਥੇ ਠੀਕ ਹੈ ਮੇਰੇ ਕਿਰਚਾ ਮਾਰੀ ਇੱਧਰ ਮੇਰੇ ਤਿੰਨ ਟਾਂਕੇ ਇੱਧਰ ਪੰਜ ਟਾਂਕੇ 5 ਇੰਚ ਦਾ ਇੱਧਰ ਲੱਗਿਆ ਵਾ ਤੇ ਤਿੰਨ ਕਿਰਚਾ ਮੇਰੇ ਇੱਥੇ ਬਚੀਆਂ ਨੇ ਠੀਕ ਹੈ ਉਹਨਾਂ ਵਿੱਚੋਂ ਦੋ ਤਿੰਨ ਸਰਦਾਰ ਸੀਗੇ ਬਾਕੀ ਹੋਰ ਸੀਗੇ ਸਾਰਾ ਇਲਜ਼ਾਮ ਮਤਲਬ ਸਾਡੇ ਤੇ ਲਾਤਾ ਵੀ ਤੁਸੀਂ ਵੀ ਇੱਕ ਕੁੜੀ ਨਾਲ ਕਰ ਰਹੇ ਹੋ ਜਦ ਤੱਕ ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਕੋਈ ਉਹਨਾਂ ਨਾਲ ਕੋਈ ਮਸਲਾ ਨਹੀਂ ਸੀਗਾ ਠੀਕ ਹੈ ਨਾ ਸਾਰੇ ਸਾਰੇ ਉਹ ਸਾਡੇ ਦੇ ਹੀ ਪੈ ਗਏ ਮੈਂ ਉੱਥੋਂ ਨਿਕਲ ਵੀ ਗਿਆ ਸੀਗਾ ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਵੀ ਸੁਮੇਤ ਵੀਰੇ ਨੂੰ ਵੀ ਹਾਂ ਆ ਜਾ ਵੀ ਮੇਰੀ ਗੱਡੀ ਖੜੀ ਆ ਉੱਥੇ ਤੇ ਮੇਰਾ ਭਰਾ ਆਇਆ ਉੱਥੇ ਵੀ ਉਹਨੂੰ ਉਹਨੂੰ ਲੈ ਕੇ ਆਉਣਾ ਠੀਕ ਹੈ ਨਾ ਮੈਂ ਉੱਥੋਂ ਨਿਕਲ ਗਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਉੱਥੋਂ ਲੈਣ ਗਿਆ ਵੀ ਗੱਲ ਸੁਲਝਾ ਲਈਏ ਤਾਂ ਸਾਰੀ ਪੀੜ ਉਹਦੇ ਉੱਪਰ ਹੀ ਮਾਰੀ ਉਹਨਾਂ ਦੇ ਵੀ ਇਟਾਂ ਬਚੀਆਂ ਨੇ ਉਹ ਚਾਰ ਜਾਨਾਂ ਸੀਗੇ ਉਹਨਾਂ ਤੇ ਵੀ ਇਟਾਂ ਮਾਰੀਆਂ ਸਾਰੀ ਉਹਨਾਂ ਨੇ ਠੀਕ ਹੈ ਨਾ ਤੇ ਅਸੀਂ ਉੱਥੋਂ ਬਾਅਦ ਉਦੋਂ ਮੁੱਜਾ ਮੇਰੇ ਇਟ ਬੱਜੀ ਮੈਂ ਤਾਂ ਬੇਹੋਸ਼ ਹੋ ਕੇ ਸਾਈਡ ਤੋਂ ਆ ਕੇ ਉੱਥੋਂ ਆ ਗਿਆ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ ਗੋਲੀ ਗੋਲੀ ਕਿਹਨੇ ਚਲਾਈ ਨਹੀਂ ਉਹ ਮੈਂ ਮੈਂ ਬੇਹੋਸ਼ ਹੋ ਕੇ ਉੱਥੋਂ ਆ ਗਿਆ ਸੀਗੇ ਇਹ ਰਜਿਸਟਰੀ ਦੀ ਟੋਟੀ ਨਹੀਂ ਮੈਂ ਅਸੀਂ ਸੜਕ ਤੇ ਖੜੇ ਜੂਸ ਵਾਲੇ ਨੂੰ ਹਾਰਨ ਮਾਰ ਕੇ ਆਪਣੇ ਮੋਟਰਸਾਈਕਲ ਦੀ ਚਾਬੀ ਮੰਗ ਲਈ ਸਾਡਾ ਮੋਟਰਸਾਈਕਲ ਜੂਸ ਵਾਲੇ ਦੇ ਕੋਲ ਖੜਾ ਸੀਗਾ ਉਹ ਅਸੀਂ ਸਵੇਰੇ ਉਹ ਜਦੋਂ ਜਾ ਰਹੇ ਸੀ ਉਦੋਂ ਕਢਾਇਆ ਸੀਗਾ ਸ਼ਾਮ ਨੂੰ ਅਸੀਂ ਘਰ ਨੂੰ ਜਾਣ ਦੇ ਟਾਈਮ ਉਦੋਂ ਲੈ ਕੇ ਆ ਰਹੇ ਸੀਗੇ ਪਹਿਲ ਹੁਧਾ ਵੈਰੀ ਤੋਂ ਹਿਲ ਦੇ ਸਕਦੇ ਲੋਕੇਸ਼ਨ ਵੀ ਲੁਧਿਆਣੇ ਦੀ ਸੀਗੀ ਮੈਂ ਲੁਧਿਆਣੇ ਤੋਂ ਆਪਣਾ ਫੈਕਟਰੀ ਆ ਜਿਹੜਾ ਕੰਮ ਸੀਗਾ ਉਹ ਕਰਕੇ ਆ ਰਿਹਾ ਸੀਗਾ ਇਹ ਸਾਨੂੰ ਜੀ 1.9 ਵਜੇ 112 ਤੇ ਕਾਲ ਆਈ ਹੈ ਕਿ ਕਿੱਥੇ ਲੜਾਈ ਹੋਈ ਹੈ ਦੋ ਤਰ੍ਹਾਂ ਦੀ ਆਪਸ ਚ ਤੇ ਕੁਝ ਹਵਾਈ ਫਾਇਰ ਹੋਏ ਨੇ ਅਸੀਂ ਮੌਕੇ ਤੇ ਇੱਥੇ ਆਏ ਆ ਵੈਰੀਫਾਈ ਕਰਨ ਜਿਹੜੇ ਇੱਕ ਧਿਰ ਦਾ ਇੱਕ ਬੰਦਾ ਦਾਖਲ ਹੋਇਆ ਦੂਜੇ ਧਿਰ ਦੇ ਵੀ ਦੋ ਤਿੰਨ ਬੰਦੇ ਉੱਥੇ ਦਾਖਲ ਹੋਣ ਦੇ ਨੇ ਕਿਸੇ ਦੇ ਹਲੇ ਜੋ ਸਾਡੀ ਪ੍ਰਿੰਲਮ ਨਹੀਂ ਇਨਫੋਰਮੇਸ਼ਨ ਹੈ ਕਿਸੇ ਤੇ ਕੋਈ ਮੇਜਰ ਇੰਜਰੀ ਤਾਂ ਨਹੀਂ ਹੈਗੀ ਪਟੇ ਕਹਿੰਦੇ ਆ ਕਿ ਪਹਿਲਾਂ ਮਤਲਬ ਦੋ ਕੁੜੀਆਂ ਨੂੰ ਦੋ ਮੁੰਡਿਆਂ ਨਾਲ ਆਪਸ ਚ ਉਹਨਾਂ ਦੀ ਕੋਈ ਛੇੜਛਾੜ ਜਾਂ ਕੋਈ ਟਕਰਾਰਬਾਜ਼ੀ ਹੋਈ ਆ ਉਸ ਤੋਂ ਬਾਅਦ ਗੱਲ ਵੱਧਦੀ ਹੋਈ ਦੂਜੇ ਧਿਰ ਦੇ ਵੀ ਮੁੰਡੇ ਆ ਗਏ ਉਹਨਾਂ ਦੀ ਆਪਸ ਚ ਲੜਾਈ ਹੋਈ ਆ ਜਿਵੇਂ ਲੋਕ ਇੱਥੇ ਦੱਸ ਰਹੇ ਆ ਕਿ ਹਵਾ ਮਤਲਬ ਫੈਰ ਵੀ ਹੋਇਆ ਹੈ ਪਰ ਕਿਸੇ ਦੇ ਹਲੇ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਆਈ ਕਿ ਕਿਸੇ ਦੇ ਵੱਜਿਆ ਹੋਵੇ ਪਰ ਮੌਕੇ ਦੀ ਸਾਰੀ ਸੀਸੀਟੀਵੀ ਫੁਟੇਜ ਵੀ ਬਣੀ ਹੋਈ ਆ ਉਹ ਵੀ ਸਾਡੇ ਬੰਦੇ ਦੇਖ ਰਹੇ ਨੇ ਕੁਝ ਇਹਨਾਂ ਨੇ ਆਪਣੇ ਮੋਬਾਈਲ ਤੋਂ ਵੀਡੀਓਜ਼ ਬਣਾਈਆਂ ਜਿਵੇਂ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਕਰ ਉਹ ਜਿਸ ਸੀਸੀਟੀਵੀ ਦੇਖੀ ਹੈ ਉਹਦੇ ਕਿ ਲੱਗ ਰਿਹਾ ਤੁਹਾਨੂੰ ਕੀ ਕੁਲ ਕੀ ਕੋਈ ਰੰਜਿਸ਼ ਵਗੈਰਾ ਤੇ ਕੋਈ ਤਕਰਾਰ ਵਿੱਚ ਦੇਖੋ ਜੀ ਸੀਸੀਟੀਵੀ ਵਿੱਚ ਆਡੀਓ ਤਾਂ ਹੁੰਦੀ ਨਹੀਂ ਕੱਲੀ ਵੀਡੀਓ ਹੀ ਹੈ ਹਾਂ ਇੱਕ ਲੜਾਈ ਤੇ ਆਪਸ ਤਕਰਾਰਬਾਜ਼ੀ ਜਰੂਰ ਹੋ ਰਹੀ ਹੈ ਉਹ ਕਿਸ ਵਜ੍ਹਾ ਕਰਕੇ ਹੋਈ ਜਾਂ ਕਿਸ ਗੱਲ ਕਰਕੇ ਲੜਾਈ ਹੋਈ ਉਹਦੇ ਵਿੱਚ ਕੌਣ ਕੌਣ ਨੇ ਅਸੀਂ ਕਿਸੇ ਨੂੰ ਪਛਾਣਦੇ ਤਾਂ ਹੈ ਨਹੀਂ ਜਿਵੇਂ ਜਿਹੜੇ ਕੰਪਲੇਨੈਂਟ ਨੇ ਉਹ ਜਿਵੇਂ ਜੋ ਸਟੇਟਮੈਂਟ ਲਿਖਾਣਗੇ ਉਹਦੇ ਮੁਤਾਬਿਕ ਕਰਦੇ ਹੈ ਰਾਊਡ ਕਿੰਨੇ ਫਾਇਰ ਹੋਏ ਨੇ ਏ ਜੀ ਹਲੇ ਕੁਝ ਕੋਈ ਐਸ ਇਸਪੈਰੇ ਕਲੀਅਰ ਉਸਨੇ ਮੈਨੂੰ ਗਲਤ ਤੋਂ ਫੜ ਲਿਆ ਮੇਰੇ ਥੱਪੜ ਮਾਰੇ ਜਦੋਂ ਮੈਂ ਉਸ ਨੂੰ ਪੁੱਛਿਆ ਵੀਰੇ ਕੀ ਹੋਇਆ ਇਹ ਮਾਮਲਾ ਜਿਹੜਾ ਹੈ ਇਹ ਫਤੇਗੜ ਸਾਹਿਬ ਦੇ ਸਰਹੰਦ ਤੋਂ ਸਾਹਮਣੇ ਆ ਰਿਹਾ ਜਿੱਥੇ ਕਿ ਉਸ ਸਮੇਂ ਮਾਹੌਲ ਬੇਹੱਦ ਹੀ ਜ਼ਿਆਦਾ ਗਰਮਾ ਗਿਆ ਜਦੋਂ ਇੱਕ ਕਾਰ ਵਾਲੇ ਤੇ ਇਲਜ਼ਾਮ ਲੱਗੇ ਕਿ ਉਹ ਕਾਰ ਦੇ ਵਿੱਚ ਬੈ ਕੇ ਕੁੜੀ ਨੂੰ ਦੇਖ ਕੇ ਹੋਰਨ ਮਾਰ ਰਿਆ ਸੀਗਾ ਤਾਂ ਜਦੋਂ ਕੁੜੀ ਦਾ ਕਹਿਣਾ ਕਿ ਜਦੋਂ ਮੈਂ ਉਸਨੂੰ ਪੁੱਛਿਆ ਹਾਂ ਵੀ ਵੀਰੇ ਕੀ ਹੋਇਆ ਤੇ ਉਸ ਸਮੇਂ ਉਸ ਮੁੰਡੇ ਨੇ ਮੇਰੇ ਉੱਤੇ ਹਮਲਾ ਕੀਤਾ ਉਸਨੇ ਮੇਰੇ ਥੱਪੜ ਮਾਰੇ ਮੇਰੇ ਨਾਲ ਬਦਸਲੂਕੀ ਕੀਤੀ ਇਹ ਇਲਜ਼ਾਮ ਜਿਹੜੇ ਨੇ ਇੱਕ ਕੁੜੀ ਦੇ ਵੱਲੋਂ ਕਾਰ ਵਿੱਚ ਬੈਠੇ ਮੁੰਡੇ ਤੇ ਲਗਾਏ ਜਾ ਰਹੇ ਨੇ ਤਾਂ ਖਬਰ ਜਿਹੜੀ ਹੈ ਇਹ ਫਤੇਗੜ ਸਾਹਿਬ ਦੇ ਸਰੰਦ ਤੋਂ ਸਾਹਮਣੇ ਆ ਰਹੀ ਹੈ ਤਸਵੀਰਾਂ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ ਕਿ ਕਿੰਨਾ ਕੱਠ ਲੋਕਾਂ ਦਾ ਉਸ ਸਮੇਂ ਹੋ ਗਿਆ ਜਦੋਂ ਪਤਾ ਲੱਗਿਆ ਕਿ ਕਾਰ ਦੇ ਵਿੱਚ ਬੈਠੇ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖ ਕੇ ਹਾਰਨ ਮਾਰੇ ਜਾ ਰਹੇ ਨੇ ਤਾਂ ਉੱਥੋਂ ਉੱਥੇ ਜਿਹੜੇ ਲੋਕ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਉਹ ਤੁਹਾਨੂੰ ਸੁਣਾਵਾਂਗੀ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਇਹ ਸਾਰੇ ਮਾਮਲੇ ਤੇ ਕਾਬੂ ਪਾਇਆ ਗਿਆ ਪੁਲਿਸ ਦੇ ਵੱਲੋਂ ਜਾਣਕਾਰੀ ਦੇ ਵਿੱਚ ਕੀ ਕੀਤਾ ਜਾ ਰਿਹਾ ਤੇ ਕੁੜੀ ਕੀ ਕੁਝ ਕਹਿ ਰਹੀ ਹੈ ਤੁਸੀਂ ਖੁਦ ਹੀ ਸੁਣ ਲਓ ਤੇ ਮਸਲਾ ਇਹ ਤਾਂ ਇਹ ਮੈਂ ਬਾਜ਼ਾਰ 'ਚ ਆਇਆ ਤਾਂ ਆਪਣੇ ਬੱਚਿਆਂ ਨੂੰ ਰਸਮਾਂ ਦੋਵਣਾ ਆਇਆ ਤਾਂ ਨਾਲ ਮੇਰੇ ਬੇਟਾ ਤਾਂ ਤੇ ਮੈਂ ਗੱਡੀ ਉੱਥੇ ਖੜਾ ਕੇ ਉਰੇ ਗੱਡੀ ਮੋੜਨੀ ਉਰੇ ਪਹਿਲੀ ਰਸ਼ ਬਹੁਤ ਹੋਇਆ ਪਤਾ ਮੈਂ ਗੱਡੀ ਘੁਮਾ ਕੇ ਪਿੱਛੇ ਨੂੰ ਲੈ ਕੇ ਚਲੇ ਗਿਆ ਗੱਡੀ ਰਸ਼ ਵਾਲੀ ਦੁਕਾਨ ਤੇ ਖੜਾ ਕੇ ਮੈਂ ਚਲੋ ਕੋਈ ਆਪਣੀ ਲੜਾਈ ਹੁੰਦੀ ਵੀ ਆਪਣੀ ਬੰਦਾ ਹੁੰਦਾ ਵੀ ਜਾ ਕੇ ਦੇਖਾਂ ਕਿ ਕੀ ਮਸਲਾ ਹੈ ਜਾਂ ਉਰੇ ਆ ਕੇ ਮੈਂ ਦੇਖਿਆ ਸਾਡੀ ਰਿਸ਼ਤੇਦਾਰ ਚਲੋ ਸਾਡੀਆਂ ਭੈਣਾਂ ਪਬਲਿਕ ਦੀ ਭੈਣਾਂ ਸਾਰੇ ਰਿਸ਼ਤੇਦਾਰ ਆ ਰਹੇ ਸਾਡੀ ਉਹ ਸਾਡੀਆਂ ਨੂਹਾਂ ਨੇ ਉਹਨਾਂ ਨੇ ਕਿਸੇ ਬੰਦੇ ਨੇ ਕਿਸੇ ਹਮਲਾ ਕਰਿਆ ਜੀ ਮੈਂ ਉਹਨਾਂ ਦੇ ਪਾਣੀ ਪੂਣੀ ਪਲਾਂਣ ਲੱਗਿਆ ਕੁੜਿਆਂ ਨੂੰ ਉਧਰੋਂ ਭੱਜ ਕੇ ਫੇਰ ਦੁਬਾਰਾ ਇੱਕ ਵਰਕਸ਼ਾਪ ਆ ਕਹਿੰਦੇ ਉਧਰ ਵੱਟ ਗਈ ਜੀ ਨਾਲ ਹਿੰਦੁਸਤਾਨੀਆਂ ਦੀ ਦੋ ਰਾੜਾਂ ਲੈ ਕੇ ਆਏ ਆ ਇੱਕ ਹਸਲਾਰੇ ਕਹਿੰਦੇ ਚਾਰ ਬੰਦੇ ਆ ਜੀ ਬੰਦੇ ਮੈਂ ਪਛਾਣ ਲੂੰਗਾ ਉਹਨਾਂ ਨੇ ਹਮਲਾ ਕਰਿਆ ਮੈਂ ਤਾਂ ਮੇਰਾ ਭਾਈ ਤਾਂ ਬੜਾ ਉਹਨਾਂ ਪਰ ਸਿੱਧੇ ਹਮਲੇ ਕਰਿਆ ਪਬਲਿਕ ਨੇ ਇੱਕ ਦੋ ਬੰਦਿਆਂ ਨੂੰ ਉੱਪਰ ਚੱਕ ਕੇ ਦਾ ਫਾਇਰ ਉੱਪਰ ਨਗਾਰਾ ਮੇਰ ਪਰ ਨੂੰ ਹਮਲਾ ਕਰਿਆ ਕਿੰਨੇ ਫਾਇਰ ਹੋਏ ਜੀ ਫਾਇਰ ਦੋ ਹੋਏ ਜੀ ਕਾਰਨ ਹੋਈ ਰੰਜੇ ਸੀ ਕੋਈ ਤੁਹਾਡੀ ਪ੍ਰਾਣੀ ਕੋਈ ਨਹੀਂ ਕੋਈ ਰੰਜੇ ਸਾਡੇ ਤੇ ਕਿਸੇ ਧੀ ਭੈਣ ਦੀ ਹੋਇਆ ਕਿਸੇ ਨਾਲ ਬੇਬਕੀ ਕਰਨਗੇ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਹਾਂ ਜੀ ਉਹ ਸਾਡੀ ਕੁੜੀਆਂ ਸਾਡੀਆਂ 3 ਨੇ ਇਹ ਕੁੜੀਆਂ ਕੁੱਟਦੇ ਕੁੜੀਆਂ ਨੂੰ ਸਪੋਰਟ ਕਰਦੇ ਵੀ ਕਿਥੋਂ ਕੁੱਟਿਓ ਇਹ ਕਹਿ ਰਹੇ ਸੀ 600 ਨੂੰ ਪੁਲਿਸ ਨੂੰ ਅਸੀਂ ਦੱਸਿਆ ਪੁਲਿਸ ਪੁਛਾਸੀ ਜੀ ਅਸੀਂ 2 ਘੰਟੇ ਹੋ ਗਏ 2 ਘੰਟੇ ਬਾਅਦ ਪੁਲਿਸ ਆਈ ਹੈ ਜੀ ਫਿਰ ਉਹ ਘੇਰਿਆ ਫਿਰ ਘੇਰੀਆਂ ਕੋਲ ਸੀ ਜਾ ਬਹਾਈ ਆ ਬਾਅਦ ਚ ਘੰਟਾ ਸਾਨੂੰ ਉਹਨਾਂ ਨੂੰ ਇਹ ਕਹਿਣ ਤੋਂ ਲੱਗੇ ਵੀ ਇਹਨਾਂ ਨੂੰ ਬੰਦਿਆਂ ਨੂੰ ਬੁਲਾਓ ਜਿਹੜੇ ਬੰਦੇ ਭਜਾਏ ਇਹਨਾਂ ਨੇ ਉਹਨਾਂ ਨੂੰ ਭਜਾਓ ਪੁਲਿਸ ਉਹਨਾਂ ਨੂੰ ਸੇਵ ਕਰਨ ਲੱਗੀ ਉਹਨਾਂ ਨੂੰ ਸਾਡੇ ਬਾਰੇ ਜ਼ੋਰ ਲਾਇਆ ਪਰ ਹਲੇ ਤੱਕ ਬੰਦੇ ਨਹੀਂ ਫੜੇ ਗਏ ਬੰਦੇ ਕਿੱਥੇ ਫਿਰ ਫੜ ਲੇ ਬੰਦੇ ਬੰਦੇ ਕੁੜੀਆਂ ਵਾਲੇ ਤੁਰ ਰਹੇ ਪਛਾਣ ਕਿੰਨੇ ਬੰਦੇ ਇੱਕ ਦਾ ਮੁੰਡਾ ਬੰਦੇ 3-4 ਤੇ ਜੀ ਇੱਕ ਨੇ ਇੱਕ ਨੇ ਰਾੜ ਫੜੀ ਨੀਲੀ ਸ਼ਰਟ ਪਾਈ ਹੋਈ ਸੀ ਇੱਕ ਨੇ ਰਵਾਲ ਵਰਤੀ ਕੱਟਾ ਦਾ ਉਹਦੇ ਕੋਲ ਦੇਸੀ ਦਾ ਪੈਂ ਕਿਹਾ ਤਾਂ ਸਿੱਧੀਆਂ ਗੋਲੀਆਂ ਚ ਲਾਈ ਉਹਨਾਂ ਨੇ ਦੱਸਦਾ ਕਿੱਥੇ ਨੇ ਜਿੱਥੇ ਹੈ ਬੰਦੇ ਦਾ ਹੁਣ ਪਛਾਣ ਲੂੰਗਾ ਜੀ ਬੰਦੇ ਦਾ ਲੋਕ ਮੇਰੀ ਘਰੇ ਉਹਨਾਂ ਨਾਲ ਕੋਈ ਰੰਜਿਸ਼ ਦੀ ਪ੍ਰਾਣੀ ਕੋਈ ਜਾਂ ਮੈਂ ਉਹ ਇਧਰੋਂ ਵਰਕਸ਼ਾਪ ਤੋਂ ਨਿਕਲੇ ਆਉਣਾ ਜੀ ਉਹ ਪਹਿਲਾਂ ਉਰੇ ਤੇ ਝਗੜਾ ਕਰਕੇ ਚਲੇ ਗਏ ਫਿਰ ਜਦ ਮੈਂ ਉਹਨਾਂ ਨੂੰ ਆਪਣੇ ਉਹਨਾਂ ਨੂੰ ਰਿਸ਼ਤੇਦਾਰੋਂ ਪਾਣੀ ਪੂਣੀ ਪਲਾਣ ਲੱਗੇ ਉੱਟਣ ਚ ਜਾਣ ਲੱਗੇ ਅਸੀਂ ਉਧਰੋਂ ਫਿਰ ਭੱਜੇ ਆਏ ਅਸਲਾ ਲੈ ਕੇ ਤੇ ਰਾੜਾਂ ਲੈ ਕੇ ਦੁਆਰਾ ਮਾਰਨ ਲਈ ਦੁਆ ਤੁਸੀਂ ਵੀ ਪਿਆਰ ਕੀ ਕਰਨ ਆਏ ਸੀ ਮੈਂ ਬੱਚਿਆਂ ਨੂੰ ਆਪਣੇ ਵਿਚਾਰ ਸਮਾਨ ਲੈਣ ਆਇਆ ਪਤਾ ਜੀ ਕਿਤੇ ਕਿੰਨੇ ਟਾਈਮ ਦੀ ਕਰਾਏ ਤਿੰਨ ਘੰਟੇ ਪਹਿਲਾਂ ਦੀ ਗੱਲ ਹੈ ਜੀ ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ ਟਾਈਮ ਤਾਂ ਹੁਣ ਜਿੱਦਾਂ ਕਰਨਾ ਕਾਉਂਟਿੰਗ ਦੇਖਿਆ ਮੰਗਦਾ ਜੀ ਕਰਦੇ ਕੋਈ ਬੰਦਿਆਂ ਨੂੰ ਪੇਸ਼ ਕਰੋ ਜੀ ਕੱਲ ਨੂੰ ਮੇਰੇ ਪਰ ਵੀ ਹਮਲਾ ਹੋ ਸਕਦਾ ਉਹ ਬਦਮਾਸ਼ ਬੰਦੇ ਨੇ ਕੱਲ ਨੂੰ ਮੰਨੂ ਗਾਲ੍ਹ ਦੇਣਗੇ ਮੇਰੇ ਭਾਈ ਪਰ ਜਾਂ ਕਿਸੇ ਪਰ ਵੀ ਹਮਲਾ ਹੋ ਸਕਦਾ ਤਾਂ ਉਹਦਾ ਜ਼ਿੰਮੇਵਾਰ ਭੈਣ ਨਾਲ ਕੋਈ ਵੀ ਹੋ ਸਕਦਾ ਜੀ ਕਿਸੇ ਵੀ ਭੈਣ ਨਾਲ ਹੋ ਸਕਦਾ ਮੇਰੀ ਤਾਂ ਦੁਕਾਨ ਹੈ ਜੀ ਹੜਵਿਰ ਦੀ ਠੀਕ ਹੈ ਜੀ ਕਿਤੇ ਜੀ जीटी ਰੋਡ ਤੇ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਤੇਲਕਰਾਸ ਸੱਗੂ ਪ੍ਰਧਾਨ ਟਰੱਕ ਬੋਡੀ ਬਿਲਡ ਰੈਸੋਸਿਸ ਸ੍ਰਮਨ ਜੀ ਕੀ ਮਸਲਾ ਹੋਇਆ ਇਹ ਮਸਲਾ ਜੀ ਅੱਜ ਇੱਥੇ ਸ਼ਾਮ ਨੂੰ ਇੱਥੇ ਬੰਦੇ ਆਏ ਦੋ ਕੁੜੀਆਂ ਜਾ ਰਹੀਆਂ ਸੀ ਬੇਟੀਆਂ ਉਹਨਾਂ ਉੱਪਰ ਪਹਿਲਾਂ ਉਹਨਾਂ ਦੇ ਥਾਪ